ਜਦੋਂ ਉਸ ਨੂੰ ਫੜਿਆ ਜਾਂਦਾ ਤਾਂ ਉਹ ਇਹ ਵੀ ਦੱਸਦੀ ਆ ਕਿ ਮੇਰੇ ਵੱਡੇ ਵੱਡੇ ਅਫਸਰਾਂ ਨਾਲ ਵੀ ਲਿੰਕ ਆ।
ਹੁਣ ਕੀ ਅਭਿਨਵ ਜੈਨ ਨੂੰ ਵੱਡੇ ਮਗਰਮੱਛ ਜਿਉਣ ਦੇਣਗੇ?
ਹੂੰ।
ਕੀ ਅਭਿਨਵ ਜੈਨ ਦੇ ਮਗਰ ਨਹੀਂ ਪੈਣਗੇ? ਮੈਂ ਲਿਖ ਕੇ ਦਿੰਦਾ, ਆਉਣ ਵਾਲਾ ਸਮਾਂ ਅਭਿਨਵ ਜੈਨ ਨੂੰ ਬਹੁਤ ਔਖਾ ਕੱਢਣਾ ਪਊਗਾ। ਕਰੋਨਾ ਕਾਲ ਵੇਲੇ ਨਸ਼ਾ ਸਾਰੀ ਲੁਕਾਈ ਤਾਂ ਬੰਦ ਸੀ, ਚਿੱਟਾ ਕਿਵੇਂ ਮਿਲ ਗਿਆ ਅਮਲੀਆਂ ਨੂੰ?
ਹੂੰ।
ਉਹ ਕਰੋਨਾ ਵੇਲੇ ਐਂਬੂਲੈਂਸਾਂ ਚ ਆਉਂਦਾ ਸੀ ਨਸ਼ਾ, ਕਿਉਂਕਿ ਸਾਢੇ ਸਤਾਰਾਂ ਗ੍ਰਾਮ ਚਿੱਟਾ, ਕੇਵਲ ਸਾਢੇ ਸਤਾਰਾਂ ਗ੍ਰਾਮ ਨਹੀਂ, ਉਹ ਹਰ ਰੋਜ਼ ਕਿਲੋ ਦੀ ਸਪਲਾਈ ਮੈਡਮ, ਦੋ ਕਿਲੋ ਦੀ ਸਪਲਾਈ ਉਹ ਕਰਦੀ ਸੀ। ਇੱਕ ਫੋਟੋ ਹੋਰ ਵਾਇਰਲ ਹੋ ਰਹੀ ਹੈ, ਸਾਡੇ ਮਾਨਸਾ ਦੀ ਧੀ ਹੈ ਵਿਚਾਰੀ, ਪੁਲਿਸ ਵਾਲੀ ਆ, ਉਹਦੇ ਸਰਿੰਜ ਲੱਗੀ ਆ, ਭਾਈ ਗੁਰਦਾਸ ਦੇ ਮੇਲੇ ਡਿਊਟੀ ਕਰ ਰਹੀ ਹੈ। ਉਹਨੂੰ ਤਾਂ ਮੈਡੀਕਲ ਲੀਵ ਮਿਲ ਨਹੀਂ ਰਹੀ ਤੇ ਇਹ ਮਾਂ ਦੀ ਧੀ ਮੈਡੀਕਲ ਲੀਵਾਂ ਤੇ ਰਹਿੰਦੀ ਸੀ। ਕੌਣ ਇਹਨੂੰ ਮੈਡੀਕਲ ਲੀਵਾਂ ਦਿੰਦਾ ਸੀ ਹਰ ਰੋਜ਼? ਲੌਂਡਾ ਨਾਚ ਕਰਨਾ, ਸੌਰੀ ਸਖਤ ਸ਼ਬਦਾਂ ਲਈ ਲੌਂਡਾ ਨਾਚ ਹੀ ਕਹੂੰ ਮੈਂ ਤਾਂ, ਲੌਂਡਾ ਨਾਚ ਕਰਨਾ ਕਿਸੇ ਸੋਚੀ ਸਮਝੀ ਸਾਜ਼ਿਸ਼ ਦਾ ਤਹਿਤ ਹੋ ਰਿਹਾ। ਕਿਸੇ ਦੇ ਬੱਚੇ ਲਾਲਾ, ਸਿੱਖਾਂ ਦੇ, ਹਿੰਦੂਆਂ ਦੇ, ਮੁਸਲਮਾਨਾਂ ਦੇ, ਉਹਨਾਂ ਨੂੰ ਦੇਖਦੇ ਉੱਥੇ ਛੋਟੇ ਬੱਚੇ ਟਿਊਸ਼ਨ ਪੜ੍ਹਨ ਜਾਂਦੇ, ਉਹ ਬਾਲ ਮਨ ਤੇ ਉਹਨਾਂ ਦਾ ਕੀ ਉਹ ਕਰਦਾ, ਉਹ ਕਿਹੜਾ ਉਹ ਕੀ ਕੁਛ ਕਰਦੇ, ਉਹਨਾਂ ਨੂੰ ਦੇਖ ਕੇ ਉਹਨਾਂ ਦਾ ਕਰਨੀ ਹੈ, ਉਹਨਾਂ ਦਾ ਕਿੱਤਾ ਹੋ ਗਿਆ, ਉਹਨਾਂ ਨੂੰ ਦੇਖ ਕੇ ਉਹ ਕੀ ਕਰਦੇ।
ਹੂੰ।
ਇਹਨੂੰ ਬਦਲ ਫੁੱਲਣ ਤੋਂ ਇਸ ਬੂਟੇ ਨੂੰ ਪਾਣੀ ਪਾਉਣ ਦੀ ਥਾਂ ਇਹਦੇ 'ਚ ਜ਼ਹਿਰ ਪਾਈ ਜਾਵੇ ਤਾਂ ਕਿ ਇਹ ਬੂਟਾ ਸੁੱਕ ਜੇ, ਮਰ ਜੇ। ਆਪਾਂ ਤਾਂ ਨਸ਼ੇ ਨਹੀਂ ਮਾਰ ਰੱਖੇ ਆ। ਆਹ ਸੱਤਵਾਂ ਦਰਿਆ ਸਟੂਲਿਆਂ ਦਾ ਲੌਂਡਿਆਂ ਦਾ ਵਗਣ ਲੱਗ ਗਿਆ ਤਾਂ ਆਪਾਂ ਜਮੀ ਖਤਮ ਹੋ ਜਾਵਾਂਗੇ।
ਹੂੰ।
ਉਹ ਵੀਰੇ ਇੱਕ ਸਿੱਖ ਸੱਚਾ ਸ਼ਰਧਾਵਾਨ ਪੂਰੇ, ਆਪਾਂ ਪਤਾ ਦੇਖੋ ਪੂਰੇ ਪੂਰਨ ਬਾਣੇ ਚ ਨਹੀਂ ਨਾ ਤੂੰ ਨਾ ਮੈਂ ਪੂਰਨ ਸਿੱਖਣੀ, ਗਾਤਰਾ ਪਾਇਆ ਹੋਇਆ, ਗੋਲ ਦਮਾਲਾ ਬੰਨਿਆ ਹੋਇਆ, ਚੋਲਾ ਪਾਇਆ ਹੋਇਆ, ਉੱਤੋਂ ਦੀ ਕਮਰ ਕੱਛਾ ਮਾਰਿਆ ਹੋਇਆ, ਬੜੇ ਪਿਆਰੇ ਆਪ ਦੀ ਆਵਾਜ਼ ਗਾ ਰਿਹਾ, ਵੀਰ ਜੀ ਗੁਰੂ ਵਾਲੇ ਬਣੀਏ, ਵੀਰ ਜੀ ਗੁਰੂ ਵਾਲੇ ਬਣੀਏ, ਗੁਰੂ ਕਾ ਨਾਮ ਜਪੀਏ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਭਉਪ੍ਰੀਤ ਸਿੰਘ ਜੈਤੋ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਪਿਛਲੇ ਦਿਨੀ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ ਮਹਿਲਾ ਪੁਲਿਸ ਕਰਮਚਾਰੀ ਚਿੱਟੇ ਨਾਲ ਗ੍ਰਿਫਤਾਰ ਕੀਤੀ ਜਾਂਦੀ ਆ। ਇਸ ਸਾਰੇ ਮੁੱਦੇ ਤੇ ਗੱਲਬਾਤ ਕਰਾਂਗੇ ਅੱਜ ਕਿ ਜਦੋਂ ਉਸ ਨੂੰ ਫੜਿਆ ਜਾਂਦਾ ਤਾਂ ਉਹ ਇਹ ਵੀ ਦੱਸਦੀ ਆ ਕਿ ਮੇਰੇ ਵੱਡੇ ਵੱਡੇ ਅਫਸਰਾਂ ਨਾਲ ਵੀ ਲਿੰਕ ਆ, ਤੇ ਹੁਣ ਕੀ ਪੰਜਾਬ ਸਰਕਾਰ ਦਾ ਪੀਲਾ ਪੰਜਾ ਉਸਦੇ ਕਰੋੜਾਂ ਦੇ ਘਰ ਉੱਤੇ ਚੱਲੇਗਾ। ਗੱਲਬਾਤ ਕਰਨ ਲਈ ਮੌਜੂਦ ਆ ਸਾਡੇ ਨਾਲ ਬਾਈ parvinder jhota। ਬਹੁਤ ਬਹੁਤ ਸਵਾਗਤ ਹੈ ਵੀ ਤੁਹਾਡਾ।
ਸਵਾਗਤ ਹੈ ਤੁਹਾਡਾ, ਸੋਨੂੰ ਵੀ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਵੀ ਮੇਰੇ ਸਰੋਤੇ ਭਰਾ ਸਾਨੂੰ ਸੁਣਨਗੇ ਦੇਖਣਗੇ ਉਹਨਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ। ਕੋਈ ਗਲਤੀ ਮਲਤੀ ਹੋਈ ਤਾਂ ਮਾਫ ਕਰੋ, ਪਹਿਲੀ ਕਹਿ ਦਿੰਦੇ ਭਾਈ।
ਬਈ ਕੀ ਕਹਿਣਾ ਚਾਹੋਗੇ ਜੋ ਇੱਕ ਪੁਲਿਸ ਅਫਸਰ ਆਪ ਨਸ਼ੇ ਨਾਲ ਫੜਿਆ ਜਾਂਦਾ ਜਦੋਂ?
ਹੂੰ ਹਾਂ, ਥਾਰ ਵਾਲੀ ਮੈਡਮ ਤੈਨੂੰ ਹੁਣ ਮੈਂ ਗੱਲ ਸੁਣਾ, ਇੱਕ ਤਾਂ ਥਾਰ ਵਾਲੀ ਮੈਡਮ ਫੜੀ ਗਈ ਕੱਲ ਪਰਸੋਂ, ਇੱਕ ਤਿੰਨ ਤਰੀਕ ਬੁਢਲਾਡੇ ਫੜਿਆ ਗਿਆ ਮੁੰਡਾ ਦੋ ਗ੍ਰਾਮ ਚਿੱਟੇ ਨਾਲ ਵਰਨਾ ਕਾਰ ਸਮੇਤ।
ਜੀ। ਹੂੰ। ਜੀ। ਹੂੰ।
ਹੋਰ ਵੀ ਫੜੇ ਜਾਂਦੇ ਨੇ ਅੱਗੜ ਪਿਛੜ। ਪਹਿਲਾਂ ਡੇਢ ਦੋ ਕਿਲੋ ਫੜਿਆ ਗਿਆ ਸੀਗਾ ਫਿਰੋਜ਼ਪੁਰੋਂ ਜਦੋਂ ਮੈਂ ਅੰਦਰ ਸੀਗਾ, ਆਪਾਂ ਲਹਿਰ ਚਲਾਈ ਸੀ।
ਜੀ।
ਇਹ ਅੱਗੜ ਪਿਛੜ ਫੜਦੇ ਹੀ ਰਹਿੰਦੇ ਨੇ ਯਾਰ ਇਹ।
ਹੂੰ।
ਘੱਟੋ ਘੱਟ ਮੈਂ ਨਾ ਵਾਲਾ ਪੰਦਰਾਂ ਸੋਲਾਂ ਸੌ ਇੰਟਰਵਿਊਆਂ 'ਚ ਇਹ ਗੱਲ ਕਹਿ ਚੁੱਕਿਆ ਵੀ ਨਸ਼ਾ ਪੁਲਿਸ ਦਾ ਹੀ ਹੈ। ਤੇਰੇ ਤੂੰ ਮੇਰੇ ਕੋਲੇ ਦੋ ਸਾਲ ਹੋ ਗਏ ਆਉਂਦੇ ਨੂੰ, ਮੈਂ ਤੇਰੇ ਕੋਲੇ ਸਾਰਿਆਂ ਨਾਲੋਂ ਪਹਿਲੀ ਇੰਟਰਵਿਊ 'ਚ ਇਹ ਕੱਢ ਕੇ ਦੇਖ ਲਓ, ਕਹਿੰਦਾ ਸੀ ਨਸ਼ਾ ਪੁਲਿਸ ਦਾ, ਪ੍ਰਸ਼ਾਸਨ ਦਾ।
ਹੂੰ।
ਅਗਲੇ ਕਹਿੰਦੇ ਤੂੰ ਇਹ ਗੱਲ ਕਿਵੇਂ ਕਹਿ ਦਿੰਦਾ? ਐਂ ਕਹਿੰਦਾ ਸੀ ਭਾਈ ਮੈਂ ਵੀ ਪੁਲਿਸ ਦੀਆਂ ਗੱਡੀਆਂ 'ਚ ਨਸ਼ਾ ਵਿਕਦਾ, ਸਰਕਾਰੀ ਗੱਡੀਆਂ 'ਚ ਨਸ਼ਾ ਆਉਂਦਾ ਸਪਲਾਈ ਕਰਨ ਵਾਲੇ ਅੱਗੇ ਵਿਚਾਰੇ ਗਰੀਬ ਗੁਰਬੇ ਰੱਖੇ ਹੋਏ ਨੇ ਦਿਹਾੜੀਆਂ ਤੇ, ਉਹਨਾਂ ਦੀ ਇਹ ਉਹ ਗਾਹਾਂ ਆਪਦੇ ਬੰਦਿਆਂ ਨੂੰ ਦਿੰਦੇ ਨੇ, ਵੱਡੇ ਬੰਦਿਆਂ ਨੂੰ ਗਾਹਾਂ ਉਹਨਾਂ ਨੇ ਦਿਹਾੜੀਆਂ ਤੇ ਰੱਖੇ ਹੁੰਦੇ ਨੇ।
ਜੀ ਹੂੰ ਜੀ,
ਉਹਨਾਂ ਉਹ ਖਾਣ ਪੀਣ ਵਾਲੇ ਲਾਲਚ ਵੀ ਇੱਕ ਬਿੱਟ ਪੀ ਲਈ, ਇੱਕ ਵੇਚਤੀ, ਇੱਕ ਬਿੱਟ ਪੀ ਲਈ, ਇੱਕ ਵੇਚਦੀ, ਨਾ ਘਰ ਪਿਆ ਨਾ ਕੋਠੀ ਪਿਆ।
ਜੀ
ਉਹਨਾਂ ਦੀ ਕੱਚੇ ਢਾਰੇ ਇਹਨਾਂ ਨੇ ਢਾਹ ਕੇ ਉਹਨਾਂ ਨੂੰ ਬਲੈਕੀਏ ਕੋਸ਼ਟ ਕਰਕੇ ਸਰਕਾਰ ਨੇ ਡਰਾਮਾ ਕਰਿਆ, ਢੋਲ ਵਜਾਇਆ। ਖੈਰ ਮੈਨੂੰ ਤਾਂ ਮੈਂ ਤਾਂ ਪਹਿਲੇ ਦਿਨ ਦੀ ਕਹਿ ਰਿਹਾ ਡਰਾਮਾ ਕਰਦੇ ਨੇ।
ਜੀ।
ਕਦੋਂ ਕਾਸ ਆਪਰੇਸ਼ਨ ਲਾਇਆ ਸੀ ਮੇਰੇ ਵੇਲੇ, ਉਦੋਂ ਮੈਨੂੰ ਪਤਾ ਲੱਗ ਗਿਆ ਸੀ ਅੰਦਰ ਜਿਹੜੇ ਜਾਣ ਬਾਈ ਸਾਨੂੰ ਇੱਥੋਂ ਚੱਕ ਕੇ ਦੋ ਗੋਲੀਆਂ ਪਾਤੀਆਂ ਮੁਕਤਸਰ 'ਚ ਐਂਟੀ ਜੋਲ ਪਾਉਂਦੇ ਹੁੰਦੇ ਸਾਰੇ ਖਾਣ ਪੀਣ ਵਾਲੇ ਜਿਨ੍ਹਾਂ ਦੇ ਜੀਹ ਵਾਲੀਆਂ ਗੋਲੀਆਂ ਲੱਗੇ ਸੀ ਉਹ ਵੀ ਚੱਕ ਕੇ ਇਹਨਾਂ ਨੇ ਅੰਦਰ ਸੁੱਟਤੇ ਸੀ ਖਾਣ ਪੀਣ ਵਾਲੇ।
ਜੀ। ਹੂੰ
ਵੱਡਾ ਸਮਗਲਰ ਉਦੋਂ ਵੀ ਕੋਈ ਨਹੀਂ ਚੱਕਿਆ ਸੀ, ਹੁਣ ਵੀ ਨਹੀਂ ਚੱਕਿਆ।
ਜੀ।
ਇਹ ਧੰਨਵਾਦੀਆਂ ਉਸ ਅਭਿਨਵ ਜੈਨ ਦੇ ਮੁੰਡੇ ਦੇ ਜਿਹੜਾ ਆਪਾਂ ਨੂੰ ਉੱਥੇ ਮਿਲਿਆ ਸੀ, ਉੱਥੇ ਦਾਨ ਦਾਨ ਸਿੰਘ ਵਾਲ ਨਹੀਂ ਗਏ ਸੀ ਆਪਾਂ, ਉਹ ਪੁਲਿਸ ਮੁਲਾਜ਼ਮ ਜਿਹਨਾਂ ਨਾਲ ਆਪਾਂ ਬਹਿਸ ਕਰ ਰਹੇ ਸੀ, ਆਰਗੂ ਕਰ ਰਹੇ ਸੀ, ਅਨਕਲ ਅਭਿਨਵ ਜੈਨ ਅੰਡਰ ਟ੍ਰੇਨਿੰਗ ਮੁੰਡਾ, ਉਹਨੇ ਫੜੀ ਆ ਇਹ।
ਹੂੰ ਜੀ ਜੀ ਜੀ। ਹੂੰ ਜੀ ਜੀ ਜੀ। ਆਈ ਪੀ ਐਸ ਸੀਗੇ ਜਿਹੜੇ।
ਆਈ ਪੀ ਐਸ ਸੀ ਅੰਡਰ ਟ੍ਰੇਨਿੰਗ ਸੀ, ਉਹਨੇ ਫੜ ਲਈ।
ਹੂੰ
ਉਹਦਾ ਧੰਨਵਾਦ ਹੈ, ਉਹਦੀ ਮਾਂ ਨੂੰ ਸਲੂਟ ਹੈ, ਉਹਨੂੰ ਸਲੂਟ ਹੈ। ਬਟ ਹੁਣ ਕੀ ਅਭਿਨਵ ਜੈਨ ਨੂੰ ਵੱਡੇ ਮਗਰਮੱਛ ਜਿਉਣ ਦੇਣਗੇ?
ਹੂੰ
ਕੀ ਅਭਿਨਵ ਜੈਨ ਦੇ ਮਗਰ ਨਹੀਂ ਪੈਣਗੇ? ਮੈਂ ਲਿਖ ਕੇ ਦਿੰਦਾ, ਆਉਣ ਵਾਲਾ ਸਮਾਂ ਅਭਿਨਵ ਜੈਨ ਨੂੰ ਬਹੁਤ ਔਖਾ ਕੱਢਣਾ ਪਊਗਾ, ਪਰ ਉਹਦੇ ਨਾਲ ਕੁੱਲ ਲਕਾਈ ਹੈ, ਅਸੀਂ ਵੀ ਖੜਾਂਗੇ ਜੇ ਉਦੋਂ ਕੱਲ ਧੱਕਾ ਮੁੱਕਾ ਕਰਦੇ ਆ। ਕਿਉਂਕਿ ਵੀਰੇ ਮੈਂ ਹੁਣ ਇਹ ਗੱਲ ਕਿਉਂ ਕਹਿ ਰਿਹਾ, ਕਿਉਂਕਿ ਸਾਢੇ ਸਤਾਰਾਂ ਗ੍ਰਾਮ ਚਿੱਟਾ, ਕੇਵਲ ਸਾਢੇ ਸਤਾਰਾਂ ਗ੍ਰਾਮ ਨਹੀਂ, ਉਹ ਹਰ ਰੋਜ਼ ਕਿਲੋ ਦੀ ਸਪਲਾਈ ਮੈਡਮ, ਦੋ ਕਿਲੋ ਦੀ ਸਪਲਾਈ ਉਹ ਕਰਦੀ ਸੀ ਹਰ ਰੋਜ਼ ਡੇਲੀ ਦੀ।
ਹੂੰ
ਇਹ 'ਚ ਕੋਈ ਸ਼ੱਕ ਨਹੀਂ। ਪਹਿਲਾਂ ਵੀ ਉਹ ਤੇ ਇੱਕ ਪਰਚਾ ਚਿੱਟੇ ਦਾ ਪਿਆ ਹੋਇਆ ਸੀ ਉਹਦੇ ਉਹਦੇ ਤੇ ਉਹਦੇ ਘਰ ਵਾਲੇ ਜਿਹੜਾ ਉਹਦਾ ਆਸ਼ਕ ਰੱਖਿਆ ਸੀ ਉਹਨੇ ਇੱਕ, ਉਹ ਕਿਉਂ ਆਸ਼ਕ ਰੱਖਿਆ, ਆਪਾਂ ਸਾਰੀਆਂ ਗੱਲਾਂ ਖੁੱਲ੍ਹ ਕੇ ਦੱਸਦੇ ਆ।
ਜੀ।
ਉਹਨੇ ਕਿਉਂ ਉਹ ਪੱਟਿਆ? ਉਹ ਇੱਕ ਐਂਬੂਲੈਂਸ ਡਰਾਈਵਰ ਸੀ। ਕਰੋਨਾ ਕਾਲ ਵੇਲੇ ਨਸ਼ਾ ਸਾਰੀ ਲੁਕਾਈ ਤਾਂ ਬੰਦ ਸੀ, ਚਿੱਟਾ ਕਿਵੇਂ ਮਿਲ ਗਿਆ ਅਮਲੀਆਂ ਨੂੰ?
ਹੂੰ
ਉਹ ਕਰੋਨਾ ਵੇਲੇ ਐਂਬੂਲੈਂਸਾਂ ਚ ਆਉਂਦਾ ਸੀ ਨਸ਼ਾ।
ਅੱਛਾ।
ਮੈਂ ਇਹ ਗੱਲ ਹਜ਼ਾਰ ਵਾਰ ਬੋਲ ਚੁੱਕਿਆ ਵੀ ਸਾਰਾ ਪੰਜਾਬ ਤਾਂ ਬੰਦ, ਸਾਰਾ ਹਿੰਦੁਸਤਾਨ ਬੰਦ, ਬਾਹਰ ਕਾਰ ਇਕੱਲੇ ਪੁਲਿਸ ਵਾਲੇ ਐਂਬੂਲੈਂਸਾਂ। ਉਦੋਂ ਇਹਨੇ ਵੱਡੇ ਅਫਸਰਾਂ ਨਾਲ ਸੈਟਿੰਗ ਸੀ ਉਦੋਂ ਦੀ ਇਹਦੀ। ਇਹ ਤਾਂ ਇੱਕ ਪਿਆਦਾ, ਇੱਕ ਸਿਪਾਹੀ, ਜਿਵੇਂ ਕਹਿੰਦੇ ਸ਼ਤਰੰਜ 'ਚ ਪਿਆਦਾ ਸ਼ਹੀਦ ਕਰਾ ਕੇ ਜਾਂ ਜੰਗ 'ਚ ਜਦੋਂ ਦੋ ਰਾਜੇ ਲੜਦੇ ਨੇ ਵੀ ਪਿਆਦਾ ਸ਼ਹੀਦ ਕਰਾਤਾ, ਸਿਪਾਹੀ ਸ਼ਹੀਦ ਕਰਾਤਾ, ਰਾਜਾ ਬਚਾ ਲਿਆ ਇਹ ਪਿਆਦਾ ਇੱਕ, ਇਹ ਸਪੈਨ ਹੈ ਜਿਹੜੀ, ਇਹ ਇੱਕ ਪਿਆਦਾ ਜਾਂ ਪਿਆਦੀ ਲਾਲਾ, ਇਹਦੇ ਨਾਲ ਵੱਡੇ ਵੱਡੇ ਰਾਜੇ ਬਚਾ ਬਚਾ ਰਹੇ ਨੇ, ਸਿਸਟਮ ਬਚਾ ਰਿਹਾ।
ਹੂੰ ਹੂੰ ਜੀ। ਹੂੰ
ਹੁਣ ਸਿੱਧਮ ਸਿੱਧਾ ਭਗਵੰਤ ਮਾਨ ਨੂੰ ਜਮਾ ਸਿੱਧਮ ਸਵਾਲ ਹੈ ਭਗਵੰਤ ਮਾਨ ਨੂੰ, ਜੇਕਰ ਭਗਵੰਤ ਮਾਨ ਸੱਚਾ ਕੰਮ ਕਰ ਰਿਹਾ ਜਮਾ ਸੱਚੇ ਮਨ ਨਾਲ, ਮੈਂ ਨਹੀਂ ਕਹਿੰਦਾ ਸੱਚਾ ਕਰਦਾ, ਮੈਂ ਤਾਂ ਕਹਿੰਦਾ ਡਰਾਮਾ ਕਰਦਾ, ਉਹ ਲੋਕ ਦੱਸਣਗੇ।
ਹੂੰ ਹੂੰ
ਜੇ ਉਹ ਸੱਚਾ ਕਰਦਾ ਤਾਂ ਇਸ ਮੈਡਮ ਨੂੰ ਪੰਜ ਮਿੰਟ ਬਿਠਾਵੇ, ਇਹਦਾ ਉਹ ਕਿਹੜਾ ਟੈਸਟ ਹੁੰਦਾ, ਨਾਰਕੋ ਕਹਿੰਦੇ ਹੁੰਦੇ ਸੱਚ ਝੂਠ ਵਾਲਾ, ਉਹ ਕਰਾਵੇ।
ਹੂੰ ਜੀ।
ਨਾਰਕੋ ਨਹੀਂ ਸੱਚ ਕਿਹੜਾ ਟੈਸਟ ਕਹਿੰਦੇ ਜਿਹੜਾ ਸੱਚ ਝੂਠ ਦਾ ਪਤਾ, ਉਹ ਕਰਾਵੇ। ਨਹੀਂ ਪੰਦਰਾਂ ਮਿੰਟ ਹਵਾਲੇ ਕਰੇ ਸਿੰਘਾਂ ਦੇ।
ਹੂੰ।
ਪੰਦਰਾਂ ਮਿੰਟਾਂ 'ਚ ਹੱਗਿਆ ਮੂਤਿਆ ਤੋਤਾ ਰਾਟਨ ਸਾਰਾ ਕੁਝ ਦੱਸ ਦੂ ਵੀ ਕਿਹੜੇ ਅਫਸਰ ਨੂੰ ਕਿੰਨਾ ਮਾਲ ਚੜਾਉਂਦੀ ਸੀ, ਕਿਹੜੇ ਅਫਸਰ ਨੂੰ ਕਿੰਨਾ ਮਾਲ ਚੜਾਉਂਦੀ ਸੀ। ਉਹਦੇ ਕੋਲੇ ਵੀਰੇ ਜਿਹੜੀਆਂ ਤੁਸੀਂ ਆਹ ਕੋਠੀਆਂ ਸ਼ੋਅ ਕਰ ਰਹੇ ਹੋ ਦੋ ਕਰੋੜ ਦੀਆਂ, ਐਪਲ ਦੀਆਂ ਬਾਚਾਂ, ਰਿਲੈਕਸੋ ਦੀਆਂ ਬਾਚਾਂ, ਦੋ ਤਿੰਨ ਪਲਾਟ ਜਾਂ ਥਾਰ ਗੱਡੀਆਂ, ਵਰਨਾ ਗੱਡੀਆਂ, ਇਨੋਵਾ ਗੱਡੀਆਂ, ਬੁਲਟ ਮੋਟਰਸਾਈਕਲ, ਇਹ ਤਾਂ ਵੀਰ ਜੀ ਕੁਝ ਵੀ ਨਹੀਂ ਹੈ।
ਹੂੰ। ਜੀ।
ਇਹ ਤਾਂ ਇੱਕ ਸਿੰਪਲ ਹੈ, ਕਿਉਂਕਿ ਉਹ ਵੀ ਇੱਕ ਦਿਹਾੜਨ ਸੀ, ਵੀਹ ਪਰਸੈਂਟ ਤੇ ਰੱਖੀ ਹੋਈ, ਦਸ ਪਰਸੈਂਟ ਤੇ ਰੱਖੀ ਹੋਈ।
ਅੱਛਾ।
ਉਹਦੇ ਪਿੱਛੇ ਵੱਡੇ ਅਫਸਰ ਸੀ ਜਿਹੜੇ ਉਹਨੂੰ ਮਾਨਸਾ, ਪਹਿਲਾਂ ਮਾਨਸਾ ਪਿਆਰੀ ਰੱਖਿਆ, ਫਿਰ ਉਹਨੂੰ ਬਠਿੰਡੇ ਲੈ ਕੇ ਗਏ, ਬਠਿੰਡੇ ਰੱਖਿਆ।
ਜੀ।
ਉਹ ਹਨਾ ਜਾਨ ਜਿਵੇਂ ਕਹਿੰਦੀ ਉਹਦੀ ਘਰ ਵਾਲੀ, ਜਾਨ ਤੈਨੂੰ ਸੋਹਣੀਏ ਬੁਲਾਉਂਦੇ, ਜਾਨ ਜਾਨ ਗੱਭਰੂ ਦੇ ਬੁੱਲ ਸੁੱਕ ਗਏ, ਉਹੀ ਗੱਲ ਹੈ।
ਹੂੰ।
ਹੁਣ ਬੁੱਲ ਸੁੱਕੇ ਪਏ ਉਹਨਾਂ ਜਿਹੜੇ ਜਾਨ ਜਾਨ ਕਹਿ ਕੇ ਬੁਲਾਉਂਦੇ ਸੀ, ਜਾਂ ਉਹ ਤੋਂ ਮਹਿੰਗੀਆਂ ਗਿਫਟਾਂ ਲੈਂਦੇ ਸੀ, ਮਹਿੰਗੀਆਂ ਸਾਰਾ ਕੁਝ ਹੀ ਲੈਂਦੇ ਸੀ ਯਾਰ, ਉਹਨੂੰ ਕਿੱਥੇ ਛੱਡਦੇ ਸੀ, ਦਫ਼ਤਰਾਂ 'ਚ ਹੀ ਰਹਿੰਦੀ ਸੀ ਉਹ। ਆਪਾਂ ਕੀ ਕਹੀਏ, ਇਹਦਾ ਜਾਂਚ ਦਾ ਵਿਸ਼ਾ ਦੀ ਪੂਰੀ ਜਾਂਚ ਕਰੀ ਜਾਵੇ।
ਹੂੰ।
ਭਗਵੰਤ ਮਾਨ ਨੂੰ ਇਹ ਗੱਲ ਕਹਿ ਰਿਹਾ ਵੀ ਇਹਦੀ ਜਾਂਚ ਕਰੋ। ਜੇਕਰ ਕੱਲ ਨੂੰ ਖਬਰ ਆਉਂਦੀ ਹੈ, ਪਰਸੋਂ ਨੂੰ ਖਬਰ ਆਉਂਦੀ ਹੈ, ਬਲ ਮੈਂ ਤਾਂ ਆ ਗਈ, ਮੈਨੂੰ ਨਹੀਂ ਪਤਾ ਵੀ ਪੁਲਿਸ ਵਾਲੀ ਮੈਡਮ ਤੋਂ ਸਾਢੇ ਸਤਾਰਾਂ ਗ੍ਰਾਮ ਚਿੱਟਾ ਫੜਿਆ ਗਿਆ, ਪੁਲਿਸ ਵਾਲੀ ਮੈਡਮ ਤੇ ਸਾਢੇ ਸਤਾਰਾਂ ਗ੍ਰਾਮ ਤੇਈ ਇਕਾਹਠ ਪਚਾਸੀ ਬਾਈ ਇਕਾਹਠ ਪਚਾਸੀ ਜੋ ਵੀ ਦੀ ਲੱਗਦੀ ਆ ਲਾ ਕੇ ਅੰਦਰ ਭੇਜਤੀ, ਨਾਲ ਉਹਦਾ ਘਰ ਵਾਲਾ। ਨਾ ਤਾਂ ਉਹ ਲੈ ਕੇ ਕੀਤੋਂ ਆਈ,
ਹੂੰ।
ਕਿਤੋਂ ਲੈ ਕੇ ਆਉਂਦੀ ਹੈ ਇੰਨੇ ਚਿਰ ਦੀ, ਉਹਦੀ ਪੁੱਛਤਾਛ ਹੋਵੇ। ਅੱਗੇ ਸਪਲਾਈ ਕਿਹਨੂੰ ਕਰਦੀ ਸੀ, ਉਹਦੀ ਪੁੱਛਤਾਛ ਹੋਵੇ। ਤੇਰੇ ਸਿਰ ਤੇ ਹੱਥ ਕਿਹਦਾ ਸੀ? ਹੁਣ ਬਾਈ ਨਾਲ ਦੇ ਡਿਪਾਰਟਮੈਂਟ ਨੂੰ ਪਤਾ ਨਾ ਹੋਵੇ, ਸਾਰਾ ਕੁਝ ਪਤਾ ਹੁੰਦਾ, ਨਾਲ ਦੇ ਅਫਸਰਾਂ ਨੂੰ ਵੀ ਪਤਾ ਹੁੰਦਾ।
ਹੂੰ।
ਇੱਕ ਫੋਟੋ ਹੋਰ ਵਾਇਰਲ ਹੋ ਰਹੀ ਹੈ, ਸਾਡੇ ਮਾਨਸਾ ਦੀ ਧੀ ਹੈ ਵਿਚਾਰੀ, ਪੁਲਿਸ ਵਾਲੀ ਆ, ਉਹਦੇ ਸਰਿੰਜ ਲੱਗੀ ਆ, ਭਾਈ ਗੁਰਦਾਸ ਦੇ ਮੇਲੇ ਡਿਊਟੀ ਕਰ ਰਹੀ ਹੈ, ਉਹਨੂੰ ਤਾਂ ਮੈਡੀਕਲ ਲੀਵ ਮਿਲ ਨਹੀਂ ਰਹੀ, ਤੇ ਇਹ ਮਾਂ ਦੀ ਧੀ ਮੈਡੀਕਲ ਲੀਪਾਂ ਤੇ ਰਹਿੰਦੀ ਸੀ।
ਹੂੰ।
ਕੌਣ ਇਹਨੂੰ ਮੈਡੀਕਲ ਲੀਪਾਂ ਦਿੰਦਾ ਸੀ ਹਰ ਰੋਜ਼? ਜਾਂਚ ਦਾ ਵਿਸ਼ਾ ਨਾ।
ਬਿਲਕੁਲ ਬਿਲਕੁਲ।
ਜੇਕਰ ਪੂਰੇ ਪੂਰੇ ਉਹਦੇ ਨਾਲ ਸੱਚੇ ਢੰਗ ਨਾਲ ਇਹਦੀ ਜਾਂਚ ਹੋ ਜੇ ਵੀਰ ਜੀ, ਜਮਾਂ ਸੱਚੇ ਢੰਗ ਨਾਲ, ਅੱਧਾ ਪੰਜਾਬ ਨਸ਼ਾ ਮੁਕਤ ਹੋ ਜੂ। ਵੱਡੇ ਬਲੈਕੀਏ ਮਹਿਕਮੇ ਚ ਕਾਲੀਆਂ ਭੇਡਾਂ ਜੋ ਉਸ ਪਿਆਦੇ ਦੀਆਂ ਸਪੈਣ ਦੀਆਂ ਜਾਨਾਂ ਨੇ ਜਾਂ ਉਸਤਾਦ ਨੇ, ਇਹ ਚ ਫੜੇ ਜਾਣਗੇ, ਵੱਡੇ ਨਾਮ ਲਿਪਤ ਆਉਣਗੇ। ਜਿਹਦਾ ਉਹ ਫੋਨ ਕਰਦੀ ਸੀ, ਮੈਂ ਫੋਨ ਕਰਦੀ ਆ, ਉਹਨੂੰ ਫੜਨ।
ਹੂੰ।
ਦੋ ਚਾਰ ਦਿਨ ਪਹਿਲਾਂ ਕਹਿੰਦੇ ਪੁਲਿਸ ਨੇ ਪਹਿਲਾਂ ਵੀ ਘੇਰੀ ਸੀ ਉਹ, ਉਦੋਂ ਇਹ ਰੋਬ ਦੋ ਵਿਚਾਰੇ ਪੀਸੀਆਰ ਸੀ, ਉਹਦੀ ਵੀਡੀਓ ਵੀ ਆ ਪੁਲਿਸ ਕੋਲੇ, ਵੀਡੀਓ ਨਹੀਂ ਜਨਤਕ ਕਰਦੀ ਪੁਲਿਸ ਹਾਂ।
ਅੱਛਾ।
ਉਦੋਂ ਕਿਵੇਂ ਲੰਘ ਗਈ, ਉੱਥੋਂ ਕਿਵੇਂ ਲੰਘ ਗਈ?
ਹੂੰ। ਤੁਹਾਡੇ ਕੀ ਲੱਗਦਾ ਇਸ ਵਾਰੀ ਫਿਰ ਵੱਡੇ ਮਗਰਮੱਛ ਬਚਣਗੇ ਜਾਂ ਫੜੇ ਜਾਣਗੇ?
ਦੇਖੋ ਜਿੰਨਾ ਮੈਨੂੰ ਪਤਾ ਅੱਜ ਤੱਕ ਦਾ ਤਜਰਬਾ, ਬਚਣਗੇ, ਕਾਰਵਾਈ ਨਹੀਂ ਹੁੰਦੀ। ਇਹ ਤੇ ਕੱਲੀ ਤੇ ਇਹਦੇ ਘਰ ਵਾਲੇ ਦੇ ਪਰਚਾ ਪਾ ਕੇ ਧੱਕ ਦੇਣਗੇ। ਇਹਨਾਂ ਨੇ ਗਾਹਾਂ ਐਂ ਦੱਸਣਾ ਵੀ ਕਿਤੋਂ ਲੈ ਕੇ ਆਉਂਦੀ ਰਹੀ ਹੈ ਦੋ ਚਾਰ ਸਾਲਾਂ ਦੀ, ਕਿੱਥੋਂ ਦੇ ਕੋਲ ਪਹਿਲਾਂ ਹੀ ਪਰਚਾ ਇੱਕ ਨਸ਼ੇ ਦਾ ਮਾਨਸਾ ਸੀ, ਇੱਥੋਂ ਲੈਣ ਹਾਜ਼ਰ ਪੁਲਿਸ ਲਾਈਨ ਚ ਬਠਿੰਡੇ ਦਾ ਸੀ, ਮਾਨਸਾ ਦਾ ਬੈਲਟ ਨੰਬਰ ਸੀ, ਚੱਕ ਫਤਿਹ ਸਿੰਘ ਵਾਲਾ ਦਾ ਪਿੰਡ ਹੈ।
ਹੂੰ। ਹੂੰ। ਜੀ।
ਐਂ ਵੀ ਨਹੀਂ ਹੈਗਾ ਬਾਹਲੇ ਲੋਕਾਂ ਨੂੰ ਭਾਈ ਉਹ ਹੋਊਗਾ, ਬਾਹਲੇ ਲੋਕਾਂ ਨੂੰ ਐ ਹੁੰਦਾ ਵੀ ਘਰੋਂ ਨਾ ਤਕੜੀ ਹੋਵੇ ਸੌ ਕਿੱਲਿਆਂ ਦੀ ਮਾਲਕਣਾ। ਹੁਣ ਮੈਂ ਨਹੀਂ ਕਹਿਣਾ ਚਾਹੁੰਦਾ ਵੀ ਕਿਹੜੀ ਜਾ ਕਿਹਦੇ ਕਿਹਦੇ, ਜਮਾਂ ਗਰੀਬ ਪਰਿਵਾਰ ਨਾਲ, ਦਿਹਾੜੀ ਮਜ਼ਦੂਰ ਵਾਲੇ ਪਰਿਵਾਰ ਨਾਲ ਸੰਬੰਧਿਤ ਰੱਖਦੀ ਹੈ। ਚੱਕ ਫਤਿਹ ਸਿੰਘ ਵਾਲੇ ਦੀ ਇੱਥੇ ਵੱਡੇ ਬਾਦਲ ਸਾਹਿਬ ਦੇ ਸਹੁਰੇ ਨੇ, ਉਦੋਂ ਲਾਲੀ ਬਾਦਲ ਨੇ ਹੀ ਭਰਤੀ ਕਰਾਈ ਸੀ।
ਅੱਛਾ।
ਉਹਨੇ ਤਾਂ ਐ ਭਰਤੀ ਕਰਾਈ ਸੀ ਵੀ ਮੇਰੇ ਪਿੰਡ ਦੀ ਕੁੜੀ ਆ, ਚਲੋ ਪਿਓ ਗਰੀਬ ਹੈ, ਦਿਹਾੜੀ ਕਰਦਾ, ਉਹਨਾਂ ਦਾ ਇਹ 'ਚ ਕੋਈ ਕਸੂਰ ਨਹੀਂ। ਉਹਨਾਂ ਨੇ ਭਰਤੀ ਕਰਾਤੀ, ਆਪਦੇ ਪਿੰਡ ਦਿੱਤੀ ਸਮਝ ਕੇ।
ਜੀ।
ਉਹਨਾਂ ਨੂੰ ਕੀ ਪਤਾ ਸੀ ਵੀ ਇਹੋ ਜਿਹੇ ਕਾਰੇ ਕਰੂ। ਹੁਣ ਤੂੰ ਆਪ ਹਿਸਾਬ ਲਾ ਲੈ, ਮੈਂ ਹਜ਼ਾਰਾਂ ਪੁਲਿਸ ਵਾਲਿਆਂ ਨੂੰ ਜਾਣਦਾ, ਏਐਸਆਈ ਨੂੰ ਜਾਣਦਾ। ਮੈਂ ਕੱਲ੍ਹ ਹੀ ਦੇਖੀ ਜਾਂਦਾ ਸੀ, ਇੱਕ ਪੁਲਿਸ ਵਾਲਾ ਏਐਸਆਈ ਸਬਜ਼ੀ ਲੈਣ ਵੇਲੇ ਸ਼ੋਲੂ ਦਾ ਭਾਅ ਘਟਵਾ ਰਿਹਾ ਸੀ ਵਿਚਾਰਾ, ਬਾਈ ਸੱਤਰ ਲੈ ਲੈ, ਪੰਜਾਹ ਲੈ ਲੈ।
ਹੂੰ।
ਕਿਉਂ ਕਟਵਾ ਰਿਹਾ ਸੀ? ਉਹ ਇਮਾਨਦਾਰ ਹੈ।
ਕਬੀਲਦਾਰੀਆਂ ਹੁੰਦੀਆਂ, ਕਬੀਲਦਾਰੀਆਂ ਹੁੰਦੀਆਂ।
ਹੈਂ, ਉਹ ਕभी ਇਮਾਨਦਾਰ ਸੀ ਉਹ, ਉਹ ਕੱਲੀ ਤਨਖਾਹ ਤੇ ਗੁਜ਼ਾਰਾ ਕਰਦਾ ਸੀ।
ਹੂੰ। ਜੀ।
ਜੇ ਬੇਈਮਾਨ ਹੁੰਦਾ, ਚਿੱਟੇ ਦੀ ਕਮਾਈ ਆਉਂਦੀ ਹੁੰਦੀ ਹਨਾ, ਜਾਂ ਚਿੱਟੇ ਵਾਲਿਆਂ ਤੋਂ ਰੁਪਈਏ ਲੈਂਦਾ ਹੁੰਦਾ, ਉਹਨੂੰ ਕੀ ਲੋੜ ਸੀ ਉਹਨਾਂ ਚੱਕ ਸੌ ਦੇ ਡੇਢ ਸੌ ਦੇ ਕੇ ਜਾਂਦਾ।
ਹੂੰ।
ਮੈਂ ਪੰਜੇ ਮੈਂ ਹੋਰ ਕਿਉਂ ਕਹਿਣਾ ਵੀ ਨਸ਼ਾ ਪੁਲਿਸ ਦਾ, ਐਂ ਕਹਿਣਾ। ਉਹ ਕਿਹੜੇ ਮਾਨਸਾ ਅਫਸਰਾਂ ਨਾਲ ਰਹੀ ਇੱਥੇ ਉਦੋਂ, ਕਿਹਦੇ ਨਾਲ ਉਹਨੇ ਇੱਥੇ ਬਲੈਕਿੰਗ ਕਰੀ? ਸਾਰਾ ਮਾਨਸਾ, ਬਠਿੰਡਾ, ਸਰਸਾ ਚੱਲ ਪੰਜਾਬ ਚ ਆਉਂਦਾ ਨਹੀਂ, ਜਿੰਨਾ ਏਰੀਆ ਮੋਗਾ, ਜਿੱਥੇ ਇੱਥੇ ਭੁੱਚੋਂ, ਜਿੱਥੇ ਇੱਥੇ ਬਲੈਕ ਕਰੀ ਜਾਣ, ਜਿੱਥੇ ਉੱਥੋਂ ਲੈ ਕੇ ਆ ਸਾਰਾ ਪੱਟਿਆ ਜਾਹਾ ਤਾਮਾਂ ਚਾਮਾਂ ਤੇ ਵੱਡੀਆਂ ਵੱਡੀਆਂ ਭੇਡਾਂ ਜੋ ਵੱਡੇ ਨਾਮਾਂ ਨਾਲ ਜਾਣੀਆਂ ਜਾਂਦੀਆਂ, ਉਹਦੇ ਉੱਤੇ ਬੈਠੀਆਂ ਸਾਰੀਆਂ ਫੜੀਆਂ ਜਾਣਗੀਆਂ A to Z। But ਕਰੇ ਤਾਂ ਕੌਣ ਕਰੇ? ਇਹਨਾਂ ਨੇ ਕਰਨਾ ਨਹੀਂ, ਇਹਨਾਂ ਨੇ ਤਾਂ ਆਪਦੇ ਪੁੱਤ ਬਚਾਉਣੇ ਨੇ, ਮੈਡਮ ਨੂੰ ਅੰਦਰ ਧੱਕਣਾ। ਉਹਦੀ ਟਾਈਮ ਲਾਈਨ ਜਾ ਕੇ ਚੈੱਕ ਕਰ ਲਓ ਯਾਰ, ਕਿਹੜੇ ਕਿਹੜੇ ਅਫਸਰਾਂ ਨਾਲ ਉਹਦੇ ਵੀ ਖਾਸ ਕਿੰਨਾ ਨੇੜੇ ਦੇ ਜ਼ਿਆਦੇ ਅਫਸਰਾਂ ਦੇ ਉਹ ਆ, ਜਾਂ ਪਤੀ ਆ ਲੋਕਾਂ ਨੂੰ ਵੀ ਬਠਿੰਡੇ ਕਿਹਦੇ ਨੇੜੇ ਰਹੀ ਆ, ਮਾਨਸਾ ਕਿਹਦੇ ਨੇੜੇ ਰਹੀ ਆ।
ਹੂੰ। ਹੂੰ।
ਕਿਉਂਕਿ ਐਸਐਸਪੀ ਜਾਂ ਡੀਐਸਪੀ ਜਾਂ ਡੀਆਈਜੀ ਦੇ ਲਵੇ ਆਮ ਕਾਂਸਟੇਬਲ ਸਿਪਾਹੀ ਦਾ ਕੋਈ ਕੰਮ ਨਹੀਂ ਹੁੰਦਾ।
ਹੂੰ।
ਉਹਦੇ ਦਫ਼ਤਰ 'ਚ ਜੇ ਜਾਊਗਾ ਮਸਾਂ ਵਿਚਾਰੇ ਮਸਾਂ ਆਪਾਂ ਦੇਖਦੇ ਹਾਂ ਮਹਿਕਮੇ ਦਾ। ਹੁਣ ਇੱਕ ਤਾਂ ਡੀਐਮ ਹੈ, ਐਮ ਐਮਡੀ ਹੈ ਕੰਪਨੀ ਦਾ, ਉਹਦਾ ਜਮਾਂ ਪੀਐਨ ਨਾਲ ਐਮਡੀ ਮਿਲਣੋਂ ਸੌ ਦਸ ਦਸ ਮਹੀਨਾ ਮਹੀਨਾ ਦੋ ਦੋ ਮਹੀਨੇ ਸਾਲ ਸਾਲ ਲੱਗ ਜਾਂਦਾ ਗੱਲ ਕਰਨ ਨੂੰ।
ਹੂੰ। ਬਿਲਕੁਲ।
ਐਸਐਸਪੀ ਦੇ ਆਫਿਸ 'ਚ ਇੱਕ ਕਾਂਸਟੇਬਲ ਦਾ ਸਾਰਾ ਜੇ ਡਿਊਟੀ ਹੋਵੇ ਵੱਖਰੀ ਗੱਲ ਆ, ਉੱਥੇ ਡਿਊਟੀ ਹੈ, ਡਿਊਟੀ ਕਿਤੇ ਹੋਰ ਹੈ, ਹਾਜ਼ਰੀ ਕਿਤੇ ਹੋਰ ਹੈ, ਤਾਂ ਇਹ ਸਾਬਤ ਕੀ ਕਰਦਾ?
ਹੂੰ। ਹੂੰ। ਛੋਟੇ।
ਰੋਜ਼ ਮੈਡੀਕਲ ਲੀਵਾਂ ਤੇ ਰਹਿਣਾ, ਲੈਣ ਚਿੱਟਾ ਜਾਣਾ, ਖੰਗਾਲਿਆ ਜਾਵੇ, ਉਹਦੇ ਦੋਨੇ ਫੋਨ ਆਈਫੋਨ, ਉਹ ਤਾਂ ਆਪਾਂ ਗੱਲ ਹੀ ਛੱਡ ਦੋ, ਪਤਾ ਹੀ ਲੱਗ ਗਿਆ ਕਿੱਥੇ ਕਿੱਥੇ ਉਹਦੇ ਪਲਾਟ ਨੇ।
ਹੂੰ।
ਜਿੰਨਾ ਅਫਸਰਾਂ ਰਹੀ ਆ ਉਹਨਾਂ ਦੀ ਵੀ, ਉਹਨਾਂ ਦੇ ਗਾਹਾਂ ਰਿਸ਼ਤੇਦਾਰਾਂ ਦੀ ਗਨਮੈਨਾਂ ਦੀ ਚੈੱਕ ਕਰ ਲੈਣ ਪ੍ਰਾਪਰਟੀ, ਸਭ ਕੁਝ ਦੁੱਧ ਦੁੱਧ ਪਾਣੀ ਦਾ ਪਾਣੀ, ਪਰ ਕਰਨਾ ਕੱਖ ਨਹੀਂ ਹੈਗਾ ਜੀ, ਡਰਾਮਾ ਕਰਨਾ, ਲਿਖ ਕੇ ਲੈ ਲਈ। ਇਹ ਮੈਡਮ ਤੋਂ ਕੁਝ ਨਹੀਂ ਕੱਢਣਾ ਹੋਰ, ਬਸ ਸਾਢੇ ਸਤਾਰਾਂ ਗ੍ਰਾਮ ਦੇ ਪਰਚੇ ਚ ਅੰਦਰ ਜਾਓ।
ਇਹ ਅੰਦਰ ਵੱਡੇ ਮਗਰਮੱਛ ਬਚਣਗੇ।
ਬਚ ਹੀ ਗਏ, ਬਚਣਗੇ ਕੀ? ਜਦੋਂ ਉਹਨੇ ਨਾਂ ਲੈਤਾ ਸੀ ਉਹਦੀ, ਉਹ ਆਪਣਾ ਜੈਨ ਨੂੰ ਚਾਹੀਦਾ ਵਿਚਾਰੇ ਨੂੰ ਹੁਣ ਵੀ ਚੱਕ ਦੇ ਫੱਟੇ, ਵੀ ਕੀ ਕਰਨ ਲੱਗੇ ਤੇਰਾ ਕਾਲੀਆਂ ਭੇਡੀਆਂ ਖਤਮ ਕਰ, ਸਾਡੇ ਬੱਚੇ ਬਚਣਗੇ।
ਹੂੰ। ਹੂੰ।
ਖਾਕੀ ਵਰਦੀ ਨੂੰ ਕਲੰਕਿਤ ਕਰਦੇ ਜਿਹੜੇ ਲੋਕ ਇਹੋ ਜਿਹੇ, ਉਹ ਉਹ ਮਰਨ ਪਣਾ। ਤੈਨੂੰ ਮੈਂ ਕਹੀ ਇਸੇ ਚ ਇੱਕ ਉਦਾਹਰਨ ਸੁਣਾਉਣਾ, ਅੱਜ ਤੋਂ ਬਹੁਤ ਚਿਰ ਪਹਿਲਾਂ ਜਗਦੀਸ਼ ਭੋਲਾ, ਆਹ ਚਿੱਟੇ ਦੇ ਕੇਸ ਵੇਲੇ ਨਹੀਂ, ਚਿੱਟੇ ਦਾ ਕੇਸ ਤਾਂ ਹੁੰਦਾ ਦੋ ਹਜ਼ਾਰ ਨੌ ਚ, ਉਦੋਂ ਪਹਿਲਾਂ ਦੋ ਹਜ਼ਾਰ ਦੋ ਪਤਾ ਨਹੀਂ ਦੋ ਹਜ਼ਾਰ ਇੱਕ ਚ ਜਦੋਂ ਮਹਿਲ ਸਿੰਘ ਭੁੱਲਰ ਡੀ ਹੁੰਦਾ ਸੀ ਵੱਡਾ ਅਫਸਰ, ਮਹਿਲ ਸਿੰਘ ਭੁੱਲਰ ਨੇ ਭਰਤੀ ਕਰਾਈ ਜਗਦੀਸ਼ ਭੋਲਾ।
ਜੀ। ਹੂੰ। ਜੀ।
ਜਗਦੀਸ਼ ਭੋਲਾ ਤਿੰਨ ਭੁੱਕੀ ਦੇ ਟਰੱਕਾਂ ਨਾਲ ਫੜਿਆ ਗਿਆ।
ਹੂੰ।
ਭੁੱਕੀ ਦੇ ਟਰੱਕ ਤਿੰਨਾਂ ਦੇ ਮੂਹਰੇ ਆਪਦੀ ਜਿਪਸੀ ਪਾਇਲਟ ਗੱਡੀ ਲਾਈ ਜਾਵੇ। ਮੇਰੇ ਖਿਆਲ ਚ ਇੱਥੇ ਫੜਿਆ ਸੀ ਜਵਾਰ ਕੇ ਉਦੋਂ।
ਜਵਾਬ ਕੇ ਫੜਿਆ ਸੀ ਮੇਰੇ ਖਿਆਲ ਚ, ਹਾਂ ਸਹੀ।
ਜੀ।
ਇੱਥੇ ਫੜ ਕੇ ਉਹਨਾਂ ਨੇ ਸੋਚਿਆ ਨਾ ਉਹ ਐਸਐਚਓ ਕੋਈ ਇਮਾਨਦਾਰ ਹੋਊਗਾ, ਉਹਨੇ ਚੱਕ ਕੇ ਥਾਣੇ ਲਿਆ ਤਾਂ ਇੱਕ ਉਰੇ ਫੜਤਾ। ਜਦੋਂ ਵੱਡੇ ਅਫਸਰ ਨੂੰ ਪਤਾ ਲੱਗਿਆ, ਮਹਿਲ ਸਿੰਘ ਭੁੱਲਰ ਨੂੰ ਪਤਾ ਲੱਗਿਆ ਵੀ ਸਪੋਰਟਸਮੈਨ ਲਾ ਲਓ ਜਾਂ ਭਾਈ ਉਹਦਾ ਵਿੱਚ ਹਿੱਸਾ ਦੂਜੇ ਅਫਸਰਾਂ ਲੀਡਰਾਂ ਦਾ ਹਿੱਸਾ ਲਾ ਲਓ, ਉਹਦੇ ਨਾਲ ਕਿਵੇਂ ਮਰਜੀ।
ਜੀ।
ਸਵਾ ਪੰਜ ਵਜੇ ਨੂੰ ਆਇਆ ਹੋ ਗਿਆ ਵੀ ਸਪੋਰਟਸਮੈਨ ਨੂੰ ਬਚਾਉਣਾ ਕਰਜਨਾ ਬਾਡੀ ਹੈ ਜਾਂ ਕੇਸ ਰੁਸਤਮ ਹੁੰਦਾ ਨਾ। ਸਵਾ ਪੰਜ ਵਜੇ ਉਸੇ ਦਿਨ ਉਸੇ ਡੇਟ ਦੀ ਇੱਕ ਐਫ ਆਈ ਆਰ ਤਾਂ ਮਾਨਸਾ ਕੱਟੀ ਗਈ ਥਾਣੇ 'ਚ, ਸਿਟੀ 'ਚ ਜਾਂ ਸਾਦਰ 'ਚ, ਮੈਨੂੰ ਨਹੀਂ ਪਤਾ।
ਹੂੰ ਹੂੰ।
ਇੱਕ ਬੱਦਣੀ ਮੋਗੇ ਕੱਟੀ ਗਈ ਉਸੇ ਟਾਈਮ ਸਵਾ ਪੰਜ ਵਜੇ ਵੀ ਉੱਥੇ ਦੋ ਉੱਥੇ ਫੜਿਆਗਾ, ਉੱਥੇ ਛੋਟੇ ਮੋਟੇ ਐਕਸੀਡੈਂਟ ਜਾਂ ਹੋਰ ਕਿਸੇ 'ਚ ਦਿਖਾਤਾ।
ਕਿ ਉੱਥੇ ਸੀ ਹੂੰ।
ਸੇਮ ਟਾਈਮ, ਸੇਮ ਸਮਾਂ, ਸੇਮ ਦਿਨ, ਸੇਮ ਤਰੀਕ, ਕਲੈਸ਼ ਕਰਤੀਆਂ। ਜੇ ਦਸ ਦੋ ਦਿਨਾਂ 'ਚ ਬਾਹਰ ਆ ਗਿਆ, ਦਸ ਦਿਨਾਂ 'ਚ। ਜੇ ਉਹਦੀ ਫੜਿਆ ਜਾਂਦਾ ਉਹ ਜਗਦੀਸ਼ ਭੋਲਾ ਆਹ ਹਾਲਾਂ ਨੂੰ ਨਹੀਂ ਪਹੁੰਚਦਾ ਸੀ।
ਬਚਾ ਲਿਆ। ਹੂੰ।
ਇੰਨੀ ਮੈਥੀਫਾਈਨ ਡਰੱਗ ਉਹਨੇ ਉਹ ਕਰੀ, ਇੰਨੀ ਉਪਜਾਈ, ਉਦੋਂ ਬਾਅਦ ਕਿੰਨਾ ਨਸ਼ਾ ਉਹਨੇ ਵੰਡਿਆ, ਕਿੰਨੇ ਲੋਕ ਨਸ਼ੇ ਤੇ ਲਾਏ, ਕਿੱਡਾ ਵੱਡਾ ਕਾਰੋਬਾਰ ਕਰਿਆ, ਕਿਉਂਕਿ ਜਗਦੀਸ਼ ਭੋਲਾ ਹੀ ਉਦੋਂ ਲੈ ਕੇ ਆਇਆਗਾ ਉਹਦੇ ਰਾਜ 'ਚ।
ਬਿਲਕੁਲ।
ਉਦੋਂ ਬਾਅਦ ਦੀ ਗੱਲ ਹੈ ਇਹ ਤਾਂ, ਜਦੋਂ ਫੜਿਆ ਗਿਆ ਪਹਿਲਾਂ ਦੀ ਗੱਲ ਹੈ, ਸੱਚੀ ਗੱਲ ਹੈ ਭੁੱਕੀ ਵਾਲੀ।
ਬਿਲਕੁਲ ਬਿਲਕੁਲ। ਹੂੰ।
ਜੇ ਉਹਦੀ ਉਹਦੇ ਪੂਰੀ ਕਾਰਵਾਈ ਹੋਈ ਹੁੰਦੀ, ਅੱਗੜ ਪਿੱਛੜ ਸਭ ਕੁਝ ਜਾਂਚ ਕਰਿਆ ਹੁੰਦਾ, ਤਾਂ ਉਹ ਉੱਥੇ ਹੀ ਰੁਕ ਜਾਂਦਾ ਜਗਦੀਸ਼ ਭੋਲੇ ਦਾ ਕੰਮ। ਭੁੱਕੀ ਕੋਈ ਚਲੋ ਮਾਰੀ ਨਸ਼ਾ ਨਹੀਂ, ਕਿਉਂਕਿ ਤਿੰਨ ਟਰੱਕ ਦੀ ਬਲੈਕ ਕਰ ਰਿਹਾ ਸੀ ਤੇ ਉਹ ਪਰਚਾ ਪਾ ਕੇ ਅੰਦਰ ਭੇਜ ਦਿੰਦੇ ਪੱਕਾ ਪਰਮਾਨੈਂਟ, ਪਰ ਉਹਨੂੰ ਬਚਾ ਲਿਆ।
ਹੂੰ।
ਆਈਂ ਹੁਣ ਇਹ ਕਾਂਸਟੇਬਲ ਨੂੰ ਬਚਾਇਆ ਜਾ ਰਿਹਾ। ਹੁਣ ਇਹਦੇ ਪੂਰੀ ਕਾਰ ਅੰਨਾ ਵੀ ਜਾਣਦਾ, ਗੂੰਗਾ ਵੀ ਜਾਣਦਾ, ਹਰ ਸੁਣਨ ਵਾਲਾ ਵੀ ਜਾਣਦਾ ਮੇਰਾ ਭਰਾ, ਵੀ ਕਾਰਵਾਈ ਕਰੋ, ਇਹਦੇ ਇਹਦੇ ਦੋ ਮਾਰੋ ਪਟੇ, ਸਾਰਾ ਕੁਝ ਦੱਸੂ ਇਹਦਾ ਤੋਤੇ ਵਾਂਗੂ ਟਾਈਮ ਟਾਈਮ ਉੱਥੇ ਰੋਟੀ ਖਾਧੀ, ਉੱਥੇ ਚਾਹ ਪੀਤੀ, ਸਾਰਾ ਕੁਝ ਦੱਸ ਦੂ।
ਹੂੰ।
ਫਲਾਨੇ ਅਫਸਰ ਨੂੰ ਫਲਾਨੀ ਚੀਜ਼ ਦਿੱਤੀ, ਫਲਾਨੇ ਅਫਸਰ ਨੂੰ ਫਲਾਨੀ ਚੀਜ਼ ਦਿੱਤੀ, ਛੁੱਟੀ ਲੈਣ ਲਈ ਆਹ ਕੁਛ ਕਰਿਆ, ਫਲਾਨੇ ਅਫਸਰ ਨਾਲ ਫਲਾਨੇ ਥਾਂ ਪਾਰਟੀ ਕਰੀ, ਫਲਾਨੇ ਨੂੰ ਪੰਜਾਹ ਲੱਖ ਦਿੱਤਾ, ਫਲਾਨੇ ਨੂੰ ਕਰੋੜ ਦਿੱਤਾ, ਫਲਾਨੇ ਨੂੰ ਦੋ ਕਰੋੜ ਦਿੱਤਾ। ਕਿਉਂਕਿ ਇਕੱਲਾ ਇਹ ਤਾਂ ਹੈ, ਇਹ ਇਹਦਾ ਤਾਂ ਨਹੀਂ ਹੈਗਾ ਵੀ ਇਹ ਇਕੱਲੀ ਇੰਨਾ ਰੁਪਈਆ ਕਮਾ ਗਈ, ਇਹਦੇ ਨਾਲ ਇਹਦੇ ਪਿੱਛੇ ਬਹੁਤ ਵੱਡੀ ਭਾਈ ਬੈਕ ਸਟੇ ਹੋਣੀ।
ਹੂੰ। ਬਿਲਕੁਲ।
ਨਾ ਤਾਂ ਇਹ ਲੈ ਲੈ ਗਈ, ਇਹਨੂੰ ਪਬਲਿਕ ਡੋਮੇਨ ਚ ਲੈ, ਉਹਦੀ ਲੈ ਦੂ, ਕਿਉਂ ਜੋ ਫਸਣਗੇ ਨਾ ਉਹਦੀ ਲੈ ਦਿੰਦੇ ਨੇ।
ਹੂੰ। ਹੂੰ।
ਇਹ ਨਹੀਂ ਬਾਅਦ ਇੱਕ ਦਿਨ ਵੀ ਲਾਉਂਦੇ ਜਾਂ ਬਾਹਰ ਆ ਕੇ ਲੈ ਦੂ, ਨਾ ਲਊ ਜ਼ਰੂਰ, ਉਦੋਂ ਡਰਾ ਲੈਣ ਭਾਈ, ਐਵੇਂ ਨਹੀਂ ਪਤਾ।
ਬਿਲਕੁਲ। ਹੂੰ। ਝੋਟੇ, ਇੱਕ ਹੋਰ ਬੜਾ ਮੁੱਦਾ ਚੱਲ ਰਿਹਾ ਪੰਜਾਬ ਵਿੱਚ, ਉਨੱਤੀ ਅਪ੍ਰੈਲ ਨੂੰ ਗੇ ਪ੍ਰਾਈਡ ਹੋਣੀ ਸੀ ਜੋ ਹੁਣ ਕੈਂਸਲ ਹੋਈ ਆ, ਉਸ ਨੂੰ ਕਿਵੇਂ ਦੇਖਦੇ ਹੋ ਕਿ ਗੁਰੂ ਨਗਰੀ ਚੁਣੀ ਗਈ ਉਸ ਲਈ?
ਸ਼੍ਰੀ ਗੁਰੂ ਰਾਮਦਾਸ ਜੀ ਦਾ ਵਸਾਇਆ ਹੋਇਆ ਪਾਵਨ ਤੇ ਪਵਿੱਤਰ ਨਗਰ, ਸਾਡੇ ਗੁਰੂ ਦਾ, ਸ਼੍ਰੀ ਗੁਰੂ ਰਾਮਦਾਸ ਦਾ, ਸਾਡਾ ਅਕਾਲ ਤਖਤ ਸਰਵਉੱਚ, ਜਿੱਥੇ ਦੁਨੀਆ ਪੂਰਾ ਵਰਲਡ ਇੰਡੀਆ ਦੀ ਹਰੇਕ ਸਟੇਟ ਚੋਂ ਸੈਲਾਨੀ, ਲੱਖਾਂ ਸੈਲਾਨੀ ਰੋਜ਼ ਆਉਂਦੇ ਨੇ ਦੇਖਣ।
ਹੂੰ।
ਇੱਕ ਮਾਨਤਾ ਪ੍ਰਾਪਤ ਸਿੱਖਾਂ ਦੀ ਆ ਥਾਂ ਆ।
ਹੂੰ।
ਹਰੇਕ ਹਿਰਦਾ ਹਿੰਦੂ, ਸਿੱਖ, ਮੁਸਲਮਾਨ ਉੱਥੇ ਸ਼ਰਧਾ ਨਾਲ ਸਿਰ ਝੁਕਾਉਂਦਾ।
ਜੀ।
ਚਾਰ ਦਰਵਾਜ਼ੇ ਨੇ, ਸਾਰੇ ਧਰਮਾਂ ਲਈ ਖੁੱਲੇ ਨੇ, ਪਾਵਨ ਪਵਿੱਤਰ ਧਰਤੀ ਹੈ।
ਜੀ।
ਉਸ ਧਰਤੀ ਤੇ ਇਹੋ ਜਿਹਾ ਗੰਦ ਪਾਉਣਾ, ਲੌਂਡਾ ਨਾਚ ਕਰਨਾ, ਸੌਰੀ ਸਖਤ ਸ਼ਬਦਾਂ ਲਈ ਲੌਂਡਾ ਨਾਚ ਹੀ ਕਹੂੰ ਮੈਂ ਤਾਂ, ਲੌਂਡਾ ਨਾਚ ਕਰਨਾ ਕਿਸੇ ਸੋਚੀ ਸਮਝੀ ਸਾਜ਼ਿਸ਼ ਦਾ ਤਹਿਤ ਹੋ ਰਿਹਾ।
ਹੂੰ।
ਹੁਣ ਤਾਂ ਖੈਰ ਉਹ ਬੰਦ ਹੋ ਗਿਆ, ਬੰਦ ਕਰਤਾ, ਅੱਜ ਹੁਕਮ ਆ ਗਿਆ ਬੰਦ ਕਰਤਾ, ਆਪਾਂ ਲੇਟ ਹੋ ਗਏ ਮਾੜਾ ਜਿਹਾ, ਤੂੰ ਬਾਹਰ ਭੱਗ ਗਿਆ ਸੀ, ਬੰਦ ਕਰਤਾ, ਵਧੀਆ ਹੋਇਆ।
ਹੂੰ। ਜੀ।
ਬਟ ਉਹਨੂੰ ਦੇਖ ਕੇ ਉਹ ਉਰੇ ਆ ਕੇ ਇੱਥੇ ਇਹੋ ਜਿਹਾ ਕੁਛ ਕਰਦੇ ਉਰੇ, ਚਲੋ ਉਹਨਾਂ ਨੂੰ ਬਿਮਾਰੀ ਹੈ, ਮਰੀਜ਼ ਲਾ ਲਓ, ਆਪਾਂ ਕੀ ਲੈਣਾ ਉਹਨਾਂ ਨੂੰ ਹਨਾ। ਉਹਨਾਂ ਨੂੰ ਦੇਖ ਕੇ ਨਵੇਂ ਬੱਚਿਆਂ ਦੇ ਮਨ ਤੇ ਕੀ ਉੱਕਰਦਾ, ਜਿਹੜੇ ਸੈਲਾਨੀ ਬਾਹਰੋਂ ਦੇਖਣ ਆਉਂਦੇ ਉੱਥੇ, ਉਹਨਾਂ ਨੂੰ ਦੇਖ ਕੇ ਉਹ ਕੀ ਪ੍ਰਭਾਵਿਤ ਹੁੰਦੇ ਕਿ ਤਾਂ ਉਹ ਕਹਿੰਦੇ ਹਾਂ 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 holy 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 place holy place, ਕਿਤੇ ਉਹ ਇਹਨਾਂ ਨੂੰ ਦੇਖ ਕੇ ਕੀ ਕਹਿੰਦੇ। ਜਾਂ ਆਪਣੇ ਬੱਚੇ, ਕਿਸੇ ਦੇ ਬੱਚੇ ਲਾ ਲਾ, ਸਿੱਖਾਂ ਦੇ, ਹਿੰਦੂਆਂ ਦੇ, ਮੁਸਲਮਾਨਾਂ ਦੇ, ਉਹਨਾਂ ਨੂੰ ਦੇਖਦੇ ਉੱਥੇ ਛੋਟੇ ਬੱਚੇ ਟਿਊਸ਼ਨ ਪੜ੍ਹਨ ਜਾਂਦੇ, ਉਹ ਬਾਲ ਮਨ ਤੇ ਉਹਨਾਂ ਦਾ ਕੀ ਉੱਕਰਦਾ, ਉਹ ਕਿਹੜਾ ਉਹ ਕੀ ਕੁਛ ਕਰਦੇ ਉਹਨਾਂ ਨੂੰ ਦੇਖ ਕੇ, ਉਹਨਾਂ ਦਾ ਕਰਨੀ ਹੈ, ਉਹਨਾਂ ਦਾ ਕਿੱਤਾ ਹੋ ਗਿਆ, ਉਹਨਾਂ ਨੂੰ ਦੇਖ ਕੇ ਉਹ ਕੀ ਕਰਦੇ।
ਹੂੰ।
ਇਹ ਲੌਂਡਾ ਨਾਚ ਬੰਦ ਹੋਣਾ ਚਾਹੀਦਾ ਸੀ। ਇਹ ਤੇ ਸਾਰੀਆਂ ਅੱਗੇ ਤੋਂ ਵੀ, ਮੈਂ ਕਹਿਣਾ ਅੱਗੇ ਤੋਂ ਵੀ ਸ਼੍ਰੋਮਣੀ ਕਮੇਟੀ ਨੂੰ ਹਿੰਦੂ ਹਿੰਦੂ ਜਿਹੜੀਆਂ ਹਿੰਦੂ ਹਿੰਦੂ ਆਪਣੇ ਹਿੰਦੂ ਵੀਰਾਂ ਦੀਆਂ ਉਹ ਨੇ ਸੰਸਥਾਵਾਂ ਨੇ, ਸਰਬਉੱਚ ਸੰਸਥਾਵਾਂ ਨੇ, ਮੁਸਲਮਾਨ ਭਰਾਵਾਂ ਦੀ ਸਰਬਉੱਚ ਸੰਸਥਾਵਾਂ ਨੇ, ਕਿਤੇ ਵੀ ਹੁੰਦਾ, ਕਿਸੇ ਵੀ ਸ਼ਹਿਰ 'ਚ ਹੁੰਦਾ, ਇੰਡੀਆ ਦੇ ਕਿਸੇ ਵੀ ਕੋਨੇ 'ਚ ਹੁੰਦਾ, ਇੰਡੀਆ ਬਾਹਰਲੇ ਦੇਸ਼ਾਂ ਦਾ ਆਪਾਂ ਕਹਿ ਨਹੀਂ ਸਕਦੇ, ਇਹਨੂੰ ਬੰਦ ਕਰਵਾਇਆ ਜਾਵੇ। ਇਹਨੂੰ ਬਦਲ ਫੁੱਲਣ ਤੋਂ ਇਸ ਬੂਟੇ ਨੂੰ ਪਾਣੀ ਪਾਉਣ ਦੀ ਥਾਂ ਇਹਦੇ 'ਚ ਜ਼ਹਿਰ ਪਾਈ ਜਾਵੇ ਤਾਂ ਕਿ ਇਹ ਬੂਟਾ ਸੁੱਕ ਜੇ, ਮਰ ਜੇ। ਆਪਾਂ ਤਾਂ ਨਸ਼ੇ ਨਹੀਂ ਮਾਰ ਰੱਖਿਆ ਆ, ਸੱਤਵਾਂ ਦਰਿਆ ਸਟੂਲਿਆਂ ਦਾ ਲੌਂਡਿਆਂ ਦਾ ਵਗਣ ਲੱਗ ਗਿਆ ਤਾਂ ਆਪਾਂ ਜਮੀ ਖਤਮ ਹੋ ਜਾਂਗੇ।
ਹੂੰ। ਤੁਹਾਡੇ ਕਿਵੇਂ ਦੇਖਦੇ ਹੋ ਕਿ ਅਮਰੀਕਾ ਦੇ ਵਿੱਚ ਆ ਬੈਨ ਕਰਤਾ ਸਰਕਾਰ ਨੇ, ਤੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕਰਾਉਣ ਜਾ ਰਹੇ ਸੀਗੇ, ਤੇ ਕਈਆਂ ਦੇ ਬਿਆਨ ਵੀ ਆਏ ਕਿ ਇੱਥੇ ਪਹੁੰਚਣਾ ਚਾਹੀਦਾ ਜੋ।
ਹਾਂ, ਫਲਾ ਫਿਰ ਮੈਂ ਤੋਂ ਕਹਾਂਗਾ ਕਾਹਨੂੰ, ਮੈਂ ਕਿਸੇ ਦੇ ਵਿਰੁੱਧ ਨਹੀਂ ਬੋਲਦਾ ਹੁੰਦਾ ਯਾਰ, ਮੈਂ ਕੰਟਰੋਵਰਸ ਐਵੇਂ ਕਿਹਦਾ ਨਾਂ ਲੈਣਾ ਉਰੇ ਮਸ਼ਹੂਰ ਹੋ ਜਾਊਗਾ।
ਹੂੰ। ਹੂੰ।
ਉਹ ਤਾਂ ਯਾਰ ਜਿਹੜੇ ਉਹਨਾਂ ਦੀ ਸਪੋਰਟ ਕਰਨਗੇ ਉਹ ਤਾਂ ਆਪ ਇਹੋ ਜਿਹੇ ਕੰਮਾਂ ਵਾਲੇ ਨੇ, ਉਹ ਤਾਂ ਆਪ ਉਹ ਨੇ ਸਟੂਲੇ ਨੇ ਮਾੜੇ ਯਾਰ।
ਹੂੰ। ਹੂੰ।
ਜਿਹੜਾ ਇਹ ਤਾਂ ਅੱਗੇ ਜੇ ਉਹਦਾ ਮੁੰਡਾ ਇਹੋ ਜਿਹਾ ਕੰਮ ਕਰੇ ਫੇਰ ਕੋਈ ਵੀ ਹੈ, ਚਾਹੇ ਕਿਸੇ ਨੂੰ ਆਪਾਂ ਮਾੜਾ ਨਹੀਂ ਬੋਲਣਾ, ਤੂੰ ਨਾ ਕੱਟ ਕੇ ਕੱਟ ਦੀ ਉਹਦਾ ਬੀਪ ਲਾ ਦੀ।
ਹੂੰ।
ਅਕਿਰਤ ਘਾਣ ਕੰਮ ਦੀ ਸਪੋਰਟ ਕਿਰਤ ਘਾਣ ਬੰਦਾ ਕਰੂ, ਚੰਗਾ ਬੰਦਾ ਨਹੀਂ ਕਰਦਾ, ਉਹ ਵੀ ਸਾਡੀ ਪਵਿੱਤਰ ਜਗ੍ਹਾ ਨਾ ਕਰਦੇ, ਉਹ ਤਾਂ ਖਤਮ ਹੀ ਹੈ ਇਹ ਕੰਮ ਤਾਂ, ਹੱਦ ਵੱਧ ਤੋਂ ਨਹਿਸ਼ ਹੈ।
ਬਿਲਕੁਲ।
ਸੱਚੇ ਪਾਤਸ਼ਾਹ ਵਾਹਿਗੁਰੂ ਨੇ ਵਧੀਆ ਹੋ ਗਿਆ ਉੱਥੇ ਸੁਣ ਲਈ, ਉਹ ਬੰਦ ਕਰਤਾ।
ਆਹ ਗੱਲਾਂ ਨੂੰ ਪ੍ਰੇਰਿਤ ਕਿਵੇਂ ਕੀਤਾ ਜਾਂਦਾ? ਜਿਵੇਂ ਸਕੂਲਾਂ ਦੇ ਵਿੱਚ ਪ੍ਰੋਗਰਾਮ ਹੁੰਦੇ ਆ, ਇਹੋ ਜਿਹੇ ਇਨਫਲੂਐਂਸਰਾਂ ਨੂੰ ਉੱਥੇ ਲਿਆ ਕੇ ਸਨਮਾਨਿਤ ਕੀਤਾ ਜਾਂਦਾ, ਇਹਨਾਂ ਗੱਲਾਂ ਨਾਲ ਹੀ ਪ੍ਰੇਰਿਤ ਹੁੰਦੇ ਆ ਫਿਰ।
ਤੇ ਹੋਰ ਜਿਹੜਾ ਕੋਈ ਦੇਖਣਗੇ ਉਹੀ ਕੁਛ ਸਿੱਖਣਗੇ, ਚੰਗੀ ਚੀਜ਼ ਦੇਖਣ ਨਹੀਂ ਦਿੰਦੇ, ਚੰਗੇ ਬੰਦੇ ਨੂੰ ਬੁਲਾਉਂਦੇ ਨਹੀਂ, ਕੋਈ ਓਲੰਪਿਕ ਖੇਡਣ ਵਾਲਾ, ਕੋਈ ਮੈਡਲ ਮਾਰਿਆ ਹੋਇਆ ਉਹਨਾਂ ਨੂੰ ਤੱਕ ਬੁਲਾਉਂਦੇ ਨਹੀਂ, ਇਹਨਾਂ ਨੂੰ ਗੰਦੇ ਬੰਦਿਆਂ ਨੂੰ, ਗੰਦੇ ਆਂਡਿਆਂ ਨੂੰ ਅੱਗੇ ਕਰਦੇ ਨੇ।
ਹੂੰ।
ਫਿਲਮਾਂ 'ਚ ਆਉਂਦੇ ਨੇ ਐਕਟਰ, ਇਹਨਾਂ ਨਾਲ ਮਿਲਦੇ ਨੇ ਐਕਟਰ, ਇਹਨਾਂ ਨਾਲ ਬਹਿੰਦੇ ਨੇ। ਮੈਂ ਤਾਂ ਕਹਿੰਦਾ ਐਕਟਰ ਨੂੰ ਵੀ ਨਹੀਂ ਦੇਖਣਾ ਚਾਹੀਦਾ। ਕਵੀਸਰੀ ਸੁਣੋ, ਢਾਡੀ ਵਾਰਾਂ ਸੁਣੋ, ਆਪਦੇ ਧਰਮ ਹਿੰਦੂ ਧਰਮ ਵਾਲੇ ਆਪਦੀਆਂ ਗਾਇਤਰੀ ਮੰਤਰ ਪੜ੍ਹਨ, ਮੁਸਲਮਾਨ ਵੀਰ ਪੰਜੇ ਟਾਈਮਾਂ ਦੇ ਨਮਾਜ਼ੀ ਹੋਣ। ਇਹਨਾਂ ਤੋਂ ਦੂਰੀ ਬਣਾ ਕੇ ਰੱਖੋਗੇ ਜਿੰਨੀ ਓਨੀ ਬਚੋਗੇ।
ਹੂੰ।
ਇਹ ਇੱਕ ਫੈਲਣ ਵਾਲਾ ਨਦੀਨ ਹੈ, ਬਹੁਤ ਤੇਜ਼ੀ ਨਾਲ ਫੈਲ ਰਿਹਾ, ਖਾਣ ਪੀਣ ਚ ਹਰੇਕ ਚ ਇਹਦੇ ਚੀਜ਼ਾਂ ਪਾਈਆਂ ਜਾ ਰਹੀਆਂ ਨੇ।
ਹੂੰ। ਹੂੰ।
ਜਿਹੜੀ ਕੌਮ
ਜੀ
ਪੰਜਾਬੀ, ਸਾਰੀ ਪੰਜਾਬ ਲੜਨ ਲਈ ਬੇਰੀ ਕੌਮ ਮੰਨੀ ਜਾਂਦੀ ਹੈ, ਕਿਸੇ ਚੀਜ਼ ਹਰੇਕ ਚੀਜ਼ ਨਾਲ ਲੜ ਗਈ।
ਹੂੰ
ਨਸ਼ਾ ਦਿੱਤਾ ਗਿਆ, ਨਸ਼ੇ ਨਾਲ ਖੋਰਤੀ।
ਹੂੰ
ਹੁਣ ਸਾਲਾ ਨਵੀਂ ਰਿਵਾਜ ਚਲਾਤਾ ਯਾਰ ਭੈਣ ਦਾ ਯਾਰ, ਗੰਦਾ ਕੰਮ ਯਾਰ।
ਹੂੰ
ਮੈਂ ਨਾ ਕੱਲ ਆਈ ਆਵਾਂ ਪਿੰਡਾਂ ਵਿੱਚ ਦੀ, ਵਾਪਸ ਆਈ ਆਵਾਂ, ਕਿਤੇ ਗਏ ਸੀ ਅਸੀਂ, ਆਈ ਜਾਈਏ, ਉੱਥੇ ਇੱਕ ਬੰਦਾ, ਅਸੀਂ ਸੱਤ ਅੱਠ ਜਣੇ, ਕੈਮਰਾ ਲੈ ਕੇ ਖੇਤਾਂ 'ਚ ਘਰ ਜਾਵਾਂ, ਆਪਦੀ ਜਨਾਨੀ ਦੀ ਵੀਡੀਓ ਬਣਾਈ ਜਾਵੇ ਜਮਾਂ ਖੇਤਾਂ 'ਚ, ਪਿੰਡ ਦਾ ਬੰਦਾ।
ਜੀ,
ਅਸੀਂ ਗੱਡੀ ਰੋਕ ਲਈ, ਹੌਲੀ ਕਰ ਲਈ, ਕੱਚਾ ਜਿਹਾ ਹੋ ਗਿਆ, ਜਨਾਨੀ ਹੱਸਣ ਲੱਗੀ, ਕੀ ਲੈ ਯਾਰ ਅੱਜ ਵਧੀਆ ਜ਼ਮੀਨ ਆ ਵੀ ਜਨਾਨੀਆਂ ਨੱਚਦੀਆਂ ਦਿਖਾ ਕੇ ਪੈਸੇ ਕਮਾਉਣੇ, ਵਿਊ ਲੈਣੇ, ਮਾੜੀ ਗੱਲ ਹੈ, ਇਹ ਵੀ ਗੰਦੀ ਗੱਲ ਹੈ। ਇਹ ਵੀ ਉਧਰ ਨੂੰ ਪ੍ਰੇਰਿਤ ਹੋ ਰਿਹਾ ਵੀ ਸਾਡੇ ਲੋਕਾਂ ਦਾ ਦਿਮਾਗ ਹੀ ਫਿਰ ਗਿਆ ਯਾਰ।
ਬਈ ਸਿੱਧੂ ਦਾ ਨਾ ਇੱਕ ਲਾਸਟ ਇੰਟਰਵਿਊ ਸੀਗਾ, ਉਹਦੇ ਵਿੱਚ ਉਹਨੇ ਕਿਹਾ ਸੀ ਜਾਣ ਬੁੱਝ ਕੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਇਹਦੇ ਤੇ ਨਚਾਰ ਬਣਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ, ਕਿਆ ਭੁੱਲ ਜਾਣ ਕਿ ਸਾਡਾ ਕਦੇ ਰਾਜ ਸੀਗਾ ਜਾਂ ਅਸੀਂ ਕਦੇ ਰਾਜ ਲੈਣਾ।
ਹਾਂ ਹੂੰ ਹਾਂ, ਉਹ ਨਚਾਰਾਂ ਦਾ ਰਾਜ ਆ ਗਿਆ, ਨਚਾਰਾਂ ਦਾ ਰਾਜ ਹੀ ਆ, ਹੋਰ ਕੀ ਹੈ।
ਹੂੰ
ਉਹ ਚਲੋ ਕਥਾ ਸੁਣਾ ਦਿੰਦੇ ਹਾਂ, ਤਾਂ ਇਹ ਬੰਦ ਕਰਾਤੀ ਸੀ ਥੋੜੀ ਹਿੰਦੂ ਟਾਈਪ ਦੀ ਕਥਾ, ਲੋਕ ਕਹਿਣਗੇ। ਕਹਿੰਦੇ ਜਦੋਂ ਸ਼੍ਰੀ ਰਾਮਚੰਦਰ ਬਨਵਾਸ ਨੂੰ ਵਗ ਗਿਆ, ਬਨਵਾਸ ਨੂੰ ਵਗ ਗਿਆ, ਉਹਦੇ ਨਾਲ ਸਾਰੀ ਪਰਜਾ ਉੱਠ ਕੇ ਤੁਰ ਪਈ।
ਹੂੰ
ਪਰਜਾ ਬਾਗੀ ਤਾਂ ਜਮਾ ਐਂਡ ਤੇ ਜਾ ਕੇ ਜੰਗਲਾਂ 'ਚ ਜਦੋਂ ਜੰਗਲ ਸ਼ੁਰੂ ਹੋਣ ਲੱਗਿਆ, ਸ਼੍ਰੀ ਰਾਮਚੰਦਰ ਕਹਿੰਦਾ ਭਾਈ ਸਭ ਸਭ ਨਰ ਔਰ ਨਾਰੀ ਵਾਪਸ ਚੱਲ ਜਾਓ। ਸਾਰੇ ਨਰ ਤੇ ਨਾਰੀ ਤਾਂ ਵਾਪਸ ਆ ਗਏ। ਸ਼੍ਰੀ ਰਾਮਚੰਦਰ ਸਾਹਿਬ ਚੌਦਾਂ ਸਾਲ ਬਨਵਾਸ ਬਨਵਾਸ ਬਨੂਸ ਕੂ ਕੱਟ ਕੇ ਵਾਪਸ ਆ ਗਿਆ। ਜਦੋਂ ਵਾਪਸ ਆ ਕੇ ਉੱਤੇ ਬਹਿ ਗਿਆ ਆਪਦੇ ਸਿੰਘਾਸਨ ਤੇ, ਉਹਨੇ ਦੇਖ ਕੇ ਸਾਰੇ ਲੋਕ ਉਹਨੂੰ ਮਿਲਣ ਆਏ। ਉਹਨੇ ਸੋਚਿਆ ਯਾਰ ਉਹ ਬੰਦੇ ਮੇਰੇ ਨਾਲ ਸੀ, ਉਹ ਕਿੱਧਰ ਰਹਿ ਗਏ?
ਹੂੰ
ਉਹਨੇ ਪੁੱਛਿਆ ਵੀ ਉਹ ਕਿੱਥੇ ਨੇ? ਉਹ ਕਹਿੰਦਾ ਉਹ ਤਾਂ ਉੱਥੇ ਹੀ ਬੈਠੇ ਨੇ। ਉਹ ਕਹਿੰਦਾ ਉੱਥੇ ਕਾਹਤੋਂ ਬੈਠੇ ਨੇ ਜੰਗਲਾਂ 'ਚ? ਕਹਿੰਦਾ ਜੀ ਉਹ ਤਾਂ ਕਹਿੰਦੇ ਐਂ ਕਹਿੰਦੇ ਸਾਨੂੰ ਤਾਂ ਸ਼੍ਰੀ ਰਾਮਚੰਦਰ ਨੇ ਹੁਕਮ ਲਾਇਆ, ਅਸੀਂ ਤਾਂ ਤਾਂ ਬੈਠੇ ਹਾਂ ਉਰੇ, ਵੀ ਬਾਚਨ ਕਰ ਗਿਆ ਸਾਨੂੰ। ਉਹ ਕਹਿੰਦਾ ਮੈਂ ਕਦੋਂ ਕਿਸੇ ਨੂੰ ਕਿਹਾ? ਚਲੋ ਮਿਲਣ ਵਗ ਗਿਆ ਭਾਈ ਉਹਨਾਂ ਨੂੰ। ਅੱਜ ਵਰਗੇ ਰਾਜੇ ਥੋੜੀ ਸੀ, ਪਹਿਲਾਂ ਚੰਗੇ ਰਾਜੇ ਹੁੰਦੇ ਸੀ। ਜਦੋਂ ਮਿਲਣ ਵਗ ਗਿਆ ਉੱਥੇ ਉਹਨਾਂ ਨੂੰ, ਉਹਨੇ ਦੇਖਿਆ ਵੀ ਤਾਂ ਉਰੇ ਮੈਂ ਜੰਗਲ 'ਚ ਜੰਗਲ ਮੰਗਲ ਕਰੀ ਬੈਠੇ ਨੇ, ਗਾਹਾਂ ਉਹਨਾਂ ਦੀ ਜਨਜਾਤੀ ਵਧੀ ਜਾਂਦੀ ਹੈ, ਵਧੀ ਜਾਂਦੀ ਹੈ। ਉਹ ਕਹਿੰਦਾ ਜੀ ਤੁਸੀਂ ਉਰੇ ਕਿਵੇਂ ਬੈਠੇ ਹੋ ਭਾਈ? ਕਹਿੰਦਾ ਜੀ ਸਾਨੂੰ ਤਾਂ ਤੁਸੀਂ ਕਹਿ ਕੇ ਗਏ ਹੋ। ਕਹਿੰਦਾ ਕਿਵੇਂ, ਮੈਂ ਤੁਹਾਨੂੰ ਕਦੋਂ ਕਿਹਾ? ਕਹਿੰਦਾ ਤੁਸੀਂ ਕਿਹਾ ਤਾਂ ਹੈਗਾ ਜੀ ਵੀ ਸਭ ਨਰ ਔਰ ਨਾਰੀ ਵਾਪਸ ਚਲੇ ਜਾਓ। ਉਹ ਕਹਿੰਦਾ ਫਿਰ ਮੈਂ ਤਾਂ ਕਹਿ ਗਿਆ ਸੀ। ਉਹ ਕਹਿੰਦਾ ਨਾ ਤਾਂ ਅਸੀਂ ਨਾਰਾ ਸੀ, ਨਾ ਅਸੀਂ ਨਾਰੀ ਹਾਂ, ਅਸੀਂ ਤਾਂ ਹਿਜੜੇ ਹਾਂ, ਅਸੀਂ ਤਾਂ ਤਾਂ ਰਹਿ ਗਏ ਜੀ ਉਰੇ, ਸਾਨੂੰ ਜੇ ਤੁਸੀਂ ਕਹਿੰਦੇ ਹਿਜੜੇ ਹੀ ਵਾਪਸ ਵਗ, ਅਸੀਂ ਵਾਪਸ ਵਗ ਜਾਂਦੇ। ਉਹ ਕਹਿੰਦਾ ਯਾਰ ਬੜੇ ਪੱਕੇ ਬੰਦੇ ਆ, ਤਾਂ ਹਿੰਡੀ ਬੰਦੇ ਨੇ, ਮੈਂ ਨਹੀਂ ਮੇਰਾ ਕਿਹੜਾ ਉਰੇ ਬੈਠੇ ਰਹੇ।
ਹੂੰ
ਖੁਸ਼ ਹੋ ਗਿਆ ਭਾਈ। ਕਹਿੰਦਾ ਬਾਹਰ ਮੰਗੋ ਕੀ ਮੰਗਦੇ ਹੋ? ਉਹ ਕਹਿੰਦੇ ਬਸ ਜੀ ਤੁਹਾਡੇ ਦਰਸ਼ਨ ਹੋ ਗਏ, ਤੁਸੀਂ ਸਾਡੇ ਉਰੇ ਚੱਲ ਕੇ ਆ ਗਏ, ਸਾਨੂੰ ਬਹੁਤ ਹੈ। ਕਹਿੰਦਾ ਨਹੀਂ ਨਹੀਂ, ਮੈਂ ਪੂਰਾ ਖੁਸ਼ ਹਾਂ, ਮੈਥੋਂ ਬਾਹਰ ਮੰਗੋ ਕੀ ਮੰਗਦੇ। ਤੇ ਕਹਾਣੀ ਹੈ, ਕਥਾ ਕਰਦੇ ਸਾਹਸ ਜਿਹੜੇ ਨਿਰਮਲੇ ਸੰਤ ਹੁੰਦੇ ਆ ਸੁਣਾਉਂਦੇ ਹੁੰਦੇ ਪਹਿਲਾਂ, ਜਾਂ ਗੁਰਦੁਆਰਿਆਂ 'ਚ ਬਾਅਦ 'ਚ ਬੰਦ ਕਰਾ ਦਿੱਤੀ ਇੰਦਰਾ ਗਾਂਧੀ ਨੇ। ਕਹਿੰਦੇ ਮੈਂ ਬਾਹਰ ਮੰਗੋ। ਉਹ ਕਹਿੰਦਾ ਜੀ ਬਾਹਰ ਫਿਰ ਜਦੋਂ ਹਟਿਆ ਨਹੀਂ, ਜਦੋਂ ਕਹਿੰਦਾ ਚੰਗਾ ਜੀ ਫਿਰ ਸਾਡੇ ਵੰਸ਼ 'ਚੋਂ ਵੀ ਕੋਈ ਰਾਜ ਕਰੇ, ਰਾਜਾ ਬਣੇ। ਉਹ ਕਹਿੰਦਾ ਹੈਂ ਆ ਕੀ ਮੰਗ ਲਿਆ ਤੁਹਾਡੇ 'ਚੋਂ ਰਾਜਾ?
ਹੂੰ
ਵੀ ਸਾਡੇ ਇਹ ਜਿਹੜੇ ਕਹਿੰਦਾ ਕਿਸੇ ਕਿਸੇ ਦੇ ਉਹ ਹੁੰਦੇ ਨੇ ਅੱਗੇ ਪੈਦਾ ਹੋ ਕੇ ਤੋਂ ਆ ਕੇ ਕਿਵੇਂ ਕਿਹਾ, ਇੱਕ ਇੱਕ ਇਹਦਾ ਜਵਾਕ ਤਾਂ ਇਹਨਾਂ ਦੇ ਹੁੰਦੇ ਨਹੀਂ, ਇਹਦਾ ਕੋਈ ਕਿਸੇ ਦੇ ਘਰੇ ਹੋ ਗਿਆ ਉਹ ਚੱਕ ਕੇ ਲਿਆਉਂਦੇ ਨੇ, ਐਂ ਵੱਧਦੇ ਜਾਂਦੇ ਨੇ ਵਿਚਾਰੇ।
ਹੂੰ
ਚਲੋ ਇਹਨਾਂ ਦਾ ਪਰਮਾਤਮਾ ਬਣੀ ਉਹ ਹੈ ਨਾ, ਕਹਿ ਨਹੀਂ ਸਕਦੇ ਆਪਾਂ।
ਬਿਲਕੁਲ।
ਤੇ ਉਹ ਜਦੋਂ ਕਹਿੰਦੇ ਵੀ ਸਾਡਾ ਵੀ ਵੀ ਰਾਜ ਹੋਵੇ, ਤਾਂ ਕਹਿੰਦਾ ਸੋਚੀ ਪੈ ਗਿਆ, ਕਹਿੰਦਾ ਯਾਰ ਤੁਹਾਡਾ ਰਾਜ ਮੈਂ ਕਿਵੇਂ ਕਹਾਂ ਕਿਵੇਂ ਕਹਾਂ ਕਿਵੇਂ ਕਹਾਂ। ਤਾਂ ਉਹ ਭਾਈ ਮੰਨ ਗਿਆ, ਕਹਿੰਦਾ ਚਲੋ ਠੀਕ ਹੈ, ਕਹਿੰਦਾ ਬਟ ਪਰੰਤੂ ਤੁਸੀਂ ਰਾਜ ਹਿਜੜਾ ਰਾਜ ਤੁਹਾਡਾ ਹੋਊਗਾ। ਕਦੋਂ ਹੋਊਗਾ? ਜਦੋਂ ਕਹਿੰਦਾ ਕਲਯੁਗ ਜਮਾ ਅਖੀਰ ਤੇ ਆ ਗਿਆ, ਜਮਾ ਸੰਗ ਸ਼ਰਮ ਪਿਓ ਨੂੰ, ਧੀ ਨੂੰ, ਸਹੁਰੇ ਦੀ ਨੂੰਹ ਨੂੰ, ਹਨਾ, ਭਰਾ ਦੀ ਭੈਣ ਨੂੰ, ਵੀ ਜਦੋਂ ਗੰਦ ਜਿਵੇਂ ਹੁਣ ਗੰਦ ਆ ਯਾਰ, ਸੋ ਪੀਕ ਤੇ ਹੋਇਆ, ਚਰਮ ਤੇ, ਹਰ ਪੱਖੋਂ ਕਲਯੁਗ ਸ਼੍ਰੇਣੀ ਤੇ ਹੋਇਆ, ਉਦੋਂ ਤੁਹਾਡਾ ਅਖੀਰ ਸਮੇਂ ਚ ਰਾਜ ਆਊ।
ਹੂੰ ਹੂੰ
ਜਦੋਂ ਸੋਲਾਂ ਸਾਲ ਦੀ ਬੱਚੀ ਵੀ ਮਾਂ ਬਣਨ ਲੱਗੀ ਜਾਂ ਬਾਰਾਂ ਸਾਲ ਦੀ ਬੱਚੀ ਵੀ ਸੋਲਾਂ ਸਾਲ ਦੀ ਨਾਨੀ ਬਣਨ ਲੱਗੀ। ਆ ਹੁਣ ਕੀ ਆ, ਭੈਣ ਭਾਈ ਦਾ ਰਿਸ਼ਤਾ ਗੰਧਲਾ ਹੋਣ ਲੱਗ ਗਿਆ। ਪਰ ਰੋਜ਼ ਪੜ੍ਹਦੇ ਅਖਬਾਰਾਂ 'ਚ ਛੋਟੇ ਬੱਚਿਆਂ ਨਾਲ ਰੇਪ ਹੋਣ ਲੱਗ ਗਏ, ਚੋਰ ਮਚੇਰੇ, ਤਾਂ ਉਹ ਕਹਿੰਦਾ ਤੁਹਾਡਾ ਰਾਜ ਹੋਊਗਾ ਭਾਈ ਜਿਹੜਾ ਰਾਜ ਆ। ਹੁਣ ਭਾਈ ਉਹ ਕਾਲਜ ਹੁਣ ਜਿਹੜਾ ਰਾਜ ਹੀ ਹੈ।
ਹੂੰ
ਆੜੇ ਐਕਟਰ ਨੇ, ਗਾਉਣ ਵਾਲੇ ਨੇ, ਕੌਣ ਨੇ? ਇਹ ਨਚਾਰ ਹੀ ਨੇ, ਇਹ ਨਚਾਰਾਂ ਦਾ ਰਾਜ ਹੋ ਗਿਆ।
ਹੂੰ
ਇਹ ਹੁਣ ਨਚਾਰਾਂ ਦਾ ਰਾਜ ਹੈ, ਇਹ ਹੁਣ ਪਲਟੂ ਆ ਯੁੱਗ ਇਹਨਾਂ ਦਾ, ਇਹ ਉਹ ਹੈ।
ਹੂੰ। ਬਈ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਸਿੰਘ ਕਹਿ ਰਹੇ ਆ, ਉਹ ਗਾ ਰਹੇ ਆ ਕਿ ਗੁਰੂ ਵਾਲਾ ਬਣੀਏ ਆਪਾਂ, ਪਰ ਉਸ ਦਾ ਮਜ਼ਾਕ ਬਹੁਤ ਉਡਾਇਆ ਜਾ ਰਿਹਾ।
ਹੂੰ ਹਾਂ
ਉਹ ਸਾਰੇ ਮੁੱਦੇ ਨੂੰ ਕਿਵੇਂ ਦੇਖਦੇ ਹੋ? ਇਹ ਕੋਈ ਗਲਤ ਗੱਲ ਤਾਂ ਨਹੀਂ ਲੱਗ ਰਹੀ ਵਿੱਚ?
ਬਾਈ ਹਾਂ, ਉਹ ਵੀਰੇ ਇੱਕ ਸਿੱਖ ਸੱਚਾ ਸ਼ਰਧਾਵਾਨ ਪੂਰੇ, ਆਪਾਂ ਤਾਂ ਦੇਖੋ ਪੂਰੇ ਪੂਰਨ ਬਾਣੇ ਚ ਨਹੀਂ, ਨਾ ਤੂੰ ਨਾ ਮੈਂ ਪੂਰਨ ਸਿੱਖਣੀ, ਗਾਤਰਾ ਪਾਇਆ ਹੋਇਆ, ਗੋਲ ਦਮਾਲਾ ਬੰਨਿਆ ਹੋਇਆ, ਚੋਲਾ ਪਾਇਆ ਹੋਇਆ, ਉੱਤੋਂ ਦੀ ਕਮਰ ਕੱਛਾ ਮਾਰਿਆ ਹੋਇਆ, ਬੜੇ ਪਿਆਰੇ ਆਪ ਦੀ ਆਵਾਜ਼ ਗਾ ਰਿਹਾ, ਵੀਰ ਜੀ ਗੁਰੂ ਵਾਲੇ ਬਣੀਏ, ਵੀਰ ਜੀ ਗੁਰੂ ਵਾਲੇ ਬਣੀਏ, ਗੁਰੂ ਕਾ ਨਾਮ ਜਪੀਏ। ਤੇ ਕੁਛ ਕੁ ਨਚਾਰ ਲੋਕਾਂ ਨੇ, ਘਟੀਆ ਪ੍ਰਵਿਰਤੀ ਦੇ ਲੋਕਾਂ ਨੇ ਉਹਦਾ ਮਜ਼ਾਕ ਉਡਾਇਆ ਹੋਇਆ।
ਹੂੰ।
ਬੜਾ ਦੁੱਖ ਲੱਗਦਾ ਯਾਰ, ਇਹਨਾਂ ਇਹਨਾਂ ਲੋਕਾਂ ਨੂੰ ਕੀ ਪਤਾ ਸਿੱਖੀ ਕੀ ਚੀਜ਼ ਹੈ। ਜਿਹਨੇ ਗੁਰੂ ਦਾ ਅੰਮ੍ਰਿਤ ਛਕ ਲਿਆ, ਗੁਰੂ ਵਾਲਾ ਬਣ ਗਿਆ ਉਹ। ਜਿਹਨੇ ਅੰਮ੍ਰਿਤ ਦੀ ਪੌਲ ਛਕ ਲਈ,
ਜੀ,
ਉਹ ਤਾਂ ਗੁਰੂ ਵਾਲਾ ਬਣ ਗਿਆ। ਇਹ ਲੋਕਾਂ ਨੂੰ ਅਕਲ ਹੀ ਨਹੀਂ ਨਚਾ, ਇਹ ਤਾਂ ਗੰਦੇ ਲੋਕ ਨੇ ਯਾਰ, ਜਿਨ੍ਹਾਂ ਨੇ ਉਹ ਵੀਡੀਓ ਬਣਾਈਆਂ ਨੇ, ਮੈਂ ਦੇਖੀਆਂ ਨੇ ਇੱਕ ਦੋ ਦੀਆਂ, ਜੀ ਕਰਦਾ ਇਹਨਾਂ ਨੂੰ ਢਾਲਾਂ ਤੇ ਨੰਗਾ ਕਰਕੇ ਕੁੱਟਾਂ, ਪਰ ਉਹਨਾਂ ਨੂੰ ਅਕਲ ਹੀ ਨਹੀਂ ਹੈਗੀ। ਤੇ ਕੁਛ ਕੁ ਸਾਡੇ ਆਪਦੇ ਭਾਈਚਾਰਾ ਵੀ ਮਜ਼ਾਕ ਉਡਾਈ ਜਾਂਦਾ ਯਾਰ ਉਹਦਾ, ਵੀਰ ਜੀ ਗੁਰੂ ਵਾਲੇ ਬਣੀਏ ਵੀਰ ਜੀ, ਓਏ ਉਹ ਸੱਚੀ ਸ਼ਰਧਾ ਨਾਲ ਗਾ ਰਿਹਾ।
ਹੂੰ।
ਫਿਰ ਕੀ ਹੋ ਗਿਆ? ਉਹ ਯੂਪੀ ਬਿਹਾਰ ਦਾ, ਉਹਦੀ ਬੋਲੀ ਆ, ਉਹ ਕਿਵੇਂ ਚੇਂਜ ਹੋ ਜੂ? ਫਿਰ ਗੁਰੂ ਗੋਬਿੰਦ ਸਿੰਘ ਦੇ ਬਾਕ ਛਿਆਨਵੇਂ ਕਰੋੜ ਹੋਵੇਗਾ ਖਾਲਸਾ, ਛਿਆਨਵੇਂ ਕਰੋੜ ਹੋਵੇਗਾ ਖਾਲਸਾ, ਛਿਆਨਵੇਂ ਕਰੋੜ ਕਿਵੇਂ ਫਿਰ ਕਿਵੇਂ ਹੋਊਗਾ? ਛਿਆਨਵੇਂ ਕਰੋੜ ਚ ਸਾਰੀ ਦੁਨੀਆ ਦੇ ਲੋਕ ਸਿੱਖ ਹੋਣਗੇ।
ਹੂੰ।
ਫਿਰ ਉਹ ਕੋਈ ਤਾਂ ਅੰਗਰੇਜ਼ੀ ਬੋਲੂ, ਕੋਈ ਯੂਪੀ ਬੋਲੂ, ਕੋਈ ਬਿਹਾਰੀ ਬੋਲੂ, ਕੋਈ ਕੋਈ ਬੋਲੂ, ਕੋਈ ਕੋਈ ਬੋਲੂ। ਪੰਜ ਪਿਆਰਿਆਂ ਦਾ ਕੱਢ ਲਓ, ਕੋਈ ਕਿੱਥੋਂ ਦਾ, ਕੋਈ ਕਿੱਥੋਂ ਦਾ। ਬਾਬਾ ਬੰਦਾ ਸਿੰਘ ਬਹਾਦਰ ਕਿੱਥੋਂ ਦਾ ਸੀਗਾ?
ਹੂੰ ਬਿਲਕੁਲ।
ਮਹਾਰਾਸ਼ਟਰ ਦਾ ਸੀਗਾ। ਜੇ ਮੈਂ ਹੋਰ ਗੱਲ ਕਹਿਤੀ ਫਿਰ ਇਹ ਲੋਕ ਮੱਚ ਜਾਣਗੇ, ਹਨਾ।
ਹੂੰ ਬਿਲਕੁਲ।
ਸਿਰੇ ਵਾਲੀ ਗੱਲ ਕਹਿਤੀ, ਸਿਰੇ ਵਾਲੀ ਗੱਲ ਮੈਂ ਕਾਹਨੂੰ ਕਹਿਣੀ ਆ। ਚੱਲ ਇਹ ਵੀਰੇ ਇੱਜ਼ਤ ਕਰਿਆ ਕਰੋ, ਕੋਈ ਵੀ ਗੁਰੂ ਵਾਲੇ ਬਾਣੇ 'ਚ ਉਹ ਗਾ ਰਿਹਾ ਸੱਚੀ ਸ਼ਰਧਾ, ਉਹਦੀ ਕਿੱਡੀ ਸ਼ਰਧਾ ਵਿਚਾਰੇ ਦੀ, ਤੂੰ ਉਹਦਾ ਮਜ਼ਾਕ ਉਡਾ ਰਹੇ ਹੋ, ਸਗੋਂ ਇਹਨੂੰ ਪ੍ਰੋਤਸਾਹਿਤ ਕਰੋ।
ਹੂੰ
ਉਹ ਜਿਹੇ ਸੌ ਹੋਰ ਹੋਣ, ਉਹਦੇ ਨਾਲ ਹਜ਼ਾਰ ਬੰਦਾ, ਲੱਖ ਬੰਦਾ ਹੋਵੇ,
ਹੂੰ
ਆਪਾਂ ਫੇਰ ਛਿਆਨਵੇਂ ਕਰੋੜ ਹੋਵਾਂਗੇ, ਫੇਰ ਆਪਣਾ ਰਾਜ ਹੋਊ, ਨਾ ਕਿ ਨਫ਼ਰਤ ਕਰਕੇ ਕਿਸੇ ਨਾਲ ਵੀ ਇਹ ਤਾਂ ਐਂ ਬੋਲਦਾ, ਇਹ ਤਾਂ ਫਲਾਨੀ ਭਾਸ਼ਾ ਬੋਲਦਾ, ਤਾਂ ਹਿੰਦੀ ਬੋਲਦਾ।
ਜੀ।
ਸਿੱਖ ਦਾ ਸਿੱਖ ਹੈ, ਗੁਰੂ ਦਾ ਸਿੱਖ ਹੈ, ਜਿਹਨੇ ਗਾਤਰਾ ਪਾਲਿਆ ਉਹ ਸਿੱਖ ਹੈ। ਸਿਰ ਰੈਂਪ ਨਹੀਂ ਲੱਗੀ ਹੋਈ ਕਿਸੇ ਦੇ ਵੀ ਮੇਰੇ ਦਾੜੀ, ਮੈਂ ਜੱਟ ਦੇ ਘਰੇ ਜੰਮਿਆ ਜਾਂ ਮਜਬੀਆਂ ਦੇ ਘਰੇ ਜੰਮਿਆ ਜਾਂ ਰਮਦਾਸੀਆਂ ਦੇ ਘਰੇ ਜੰਮਿਆ, ਮੈਂ ਹੀ ਸਿੱਖ ਹੋ ਸਕਦਾ। ਸਿੱਖ ਤਾਂ ਕਿਤੋਂ ਵੀ ਬਣ ਸਕਦਾ ਬਾਈ, ਗੁਰੂ ਦੀ ਸਿੱਖੀ ਤਾਂ ਗੁਰੂ ਘਰੋਂ ਮਿਲ ਹੱਥ ਜੋੜ ਕੇ ਲੈਤੀ ਜਾ ਸਕਦੀ ਹੈ।
ਹੂੰ ਬਿਲਕੁਲ।
ਕਮਾਉਣੀ ਔਖੀ ਹੈ, ਲੈ ਤਾਂ ਹਰੇਕ ਲੈਂਦਾ, ਕਮਾਉਣੀ ਬਹੁਤ ਔਖੀ ਹੈ, ਰੱਖਣੀ ਤੇ ਨਿਭਾਉਣੀ ਬਹੁਤ ਔਖੀ ਹੈ।
ਹੂੰ
ਸੋ ਐਵੇਂ ਨਾ ਮਜ਼ਾਕ ਉਡਾਇਆ ਕਰੋ ਆਪਦੇ, ਵਧੋ ਵਧਣ ਫੁੱਲਣ ਦੋ, ਖਾਲਸਾ ਰਾਜ ਫੇਰ ਹੀ ਆਉਣਾ ਜਿੰਨਾ ਵਧੂ, ਜਿੰਨੇ ਖਾਲਸੇ ਤਿਆਰ ਹੋਈਗੇ, ਕੋਈ ਯੂਪੀ ਦਾ, ਕੋਈ ਬੰਗਾਲ ਦਾ, ਕੋਈ ਬੰਗਾਲੀ ਬੋਲੂ, ਕੋਈ ਕੁਛ ਬੋਲੂ, ਕੋਈ ਕੁਛ ਬੋਲੂ। ਇਹ ਤਾਂ ਨਫ਼ਰਤੀ ਲੋਕ ਨੇ ਯਾਰ, ਇਹ ਤਾਂ ਨਫ਼ਰਤੀ ਲੋਕਾਂ ਨੂੰ ਮੈਂ ਹੇਟ ਕਰਦਾ, ਇਹ ਤਾਂ ਗਲਤ ਗੱਲ ਆ।
ਹੂੰ
ਉਹਦਾ ਮਜ਼ਾਕ ਨਾ ਉਡਾਓ, ਉਹਦਾ ਸਨਮਾਨ ਕਰੋ। ਮੈਂ ਕਰੂੰਗਾ ਉਹਦਾ ਸਨਮਾਨ ਯਾਰ, ਮੈਨੂੰ ਜਦੋਂ ਮੈਨੂੰ ਕਿਤੇ ਮਿਲਿਆ ਮੁਲਿਆ ਮੈਂ ਉਹਦਾ ਸਨਮਾਨ ਕਰੂੰ, ਚਾਹੇ ਯਾਰ ਉਹਦਾ ਹਾਰ ਪਾਵਾਂ, ਚਾਹੇ ਦਸ ਰੁਪਏ ਦੀ, ਮੈਨੂੰ ਜਿੰਨੇ ਯੋਗਿਆ ਮੈਂ ਹੈਗਾ ਮੈਂ ਉਹਦਾ ਸਨਮਾਨ ਕਰੂੰਗਾ। ਤੇਰੇ ਚੈਨਲ ਤੇ ਐਲਾਨ ਕਰਤਾ, ਉਹ ਮੈਨੂੰ ਬਹੁਤ ਚੰਗਾ ਲੱਗਿਆ।
ਹੂੰ। ਬਹੁਤ ਬਹੁਤ ਧੰਨਵਾਦ ਬਾਈ।